ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਨਾਲ ਜੁੜੇ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ। ਤਾਂ ਆਓ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਵੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਜੇਕਰ ਤੁਸੀਂ ਕਮਾਦ ਦੀ ਬਿਜਾਈ ਕਰ ਰਹੇ ਹੋ ਤਾਂ ਇਸ ਮਹੀਨੇ ਮਾਰਚ ਦੇ ਅੰਤ ਤੱਕ ਇਹ ਬਿਜਾਈ ਖਤਮ ਕਰ ਦਿਓ। ਤੁਸੀਂ ਪਛੇਤੀ ਬਿਜਾਈ ਕਰਨਾ ਚਾਹੁੰਦੇ ਹੋ ਤਾਂ ਫਿਰ ਦਰਮਿਆਨੀਆਂ ਤੇ ਪਛੇਤੀਆਂ ਕਿਸਮਾਂ ਦੀ ਜਿਹੜੀ ਪੱਕਣ ਵਾਲੀਆਂ ਕਿਸਮਾਂ ਦੀ ਬਿਜਾਈ ਕਰੋ। ਪਛੇਤੀ ਬਿਜਾਈ ਤੇ ਅਗੇਤੀ ਫੋੜ ਦੇ ਗੜੂਏ ਦਾ ਹਮਲਾ ਬਹੁਤ ਜ਼ਿਆਦਾ ਹੁੰਦਾ। ਬਿਜਾਈ ਸਮੇਂ ਫਿਪਰੋਨਿਲ ਦਵਾਈ ਦਾਣੇਦਾਰ ਦਸ ਕਿਲੋਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਗੁੱਲੀਆਂ ਦੇ ਉੱਪਰ ਸਿਆੜਾਂ ਦੇ ਵਿੱਚ ਹੀ ਪਾ ਦਿਓ। ਕਮਾਦ ਦੀਆਂ ਗੁੱਲੀਆਂ ਨੂੰ ਈਥਰਲ ਦੇ ਘੋਲ ਵਿੱਚ ਸਾਰੀ ਰਾਤ ਡੁਬੋ ਕੇ ਰੱਖੋ, ਉਸ ਤੋਂ ਬਾਅਦ ਹੀ ਬਿਜਾਈ ਕਰੋ। ਜੇਕਰ ਤੁਸੀਂ ਬਹਾਰ ਰੁੱਤ ਦੀ ਮੱਕੀ ਦੀ ਬਿਜਾਈ ਕੀਤੀ ਹੈ ਤਾਂ ਫਾਲ ਆਰਮੀ ਵਰਮ ਦੇ ਹਮਲੇ ਤੋਂ ਪੂਰੀ ਤਰ੍ਹਾਂ ਸੁਚੇਤ ਰਹੋ। ਇਸ ਸੁੰਡੀ ਦੀ ਪਛਾਣ ਇਸ ਦੇ ਉੱਪਰ ਵਾਈ ਆਕਾਰ ਦੇ ਪੁੱਠੇ ਨਿਸ਼ਾਨ ਤੋਂ ਹੁੰਦੀ ਹੈ। ਇਸ ਕੀੜੇ ਦੀ ਰੋਕਥਾਮ ਲਈ ਪੁਆਇੰਟ ਚਾਰ ਐਮ ਐਲ ਕੋਰਾਜਿਨ ਦਵਾਈ ਜਾਂ ਪੁਆਇੰਟ ਚਾਰ ਐਮ ਐਲ ਮਜ਼ਾਈਲ ਦਵਾਈ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਪੁਆਇੰਟ ਪੰਜ ਐਮ ਐਲ ਮਜ਼ਾਈਲ ਦਵਾਈ ਪ੍ਰਤੀ ਲੀਟਰ ਪਾਣੀ ਵਿੱਚ ਘੋਲ ਕੇ ਵੀ ਸਪਰੇਅ ਕਰ ਸਕਦੇ ਹੋ, ਪਰ ਇਹ ਜ਼ਰੂਰ ਧਿਆਨ ਰੱਖੋ ਕਿ ਸਪਰੇਅ ਜਿਹੜਾ ਗੋਭ ਵੱਲ ਕਰਕੇ ਹੀ ਕਰੋ, ਇਸ ਦੇ ਨਾਲ ਵਧੀਆ ਰੋਕਥਾਮ ਹੋਵੇਗੀ। ਸੂਰਜਮੁਖੀ ਦੀ ਫਸਲ ਤੇ ਮਾਰਚ ਅਪ੍ਰੈਲ ਵਿੱਚ ਕੱਟ ਵਰਮ ਦਾ ਹਮਲਾ ਵੀ ਵੇਖਣ ਦੇ ਵਿੱਚ ਆਉਂਦਾ ਹੈ। ਇਹ ਜ਼ਿਆਦਾਤਰ ਹਮਲਾ ਆਲੂਆਂ ਤੋਂ ਬਾਅਦ ਬਿਜਾਈ ਕੀਤੀ ਸੂਰਜਮੁਖੀ ਦੀ ਫਸਲ ਦੇ ਉੱਤੇ ਹੁੰਦਾ ਹੈ। ਇਹ ਸੁੰਡੀ ਛੋਟੇ ਬੂਟਿਆਂ ਨੂੰ ਜ਼ਮੀਨ ਪੱਧਰ ਤੋਂ ਹੀ ਕੱਟ ਦਿੰਦੀ ਹੈ। ਇਸ ਕਰਕੇ ਇਸ ਹਮਲੇ ਤੋਂ ਬਚਾਅ ਲਈ ਜ਼ਰੂਰੀ ਹੈ ਕਿ ਤੁਸੀਂ ਜਦੋਂ ਬਿਜਾਈ ਕੀਤੀ ਸੀ, ਉਹ ਬਿਜਾਈ ਹਮੇਸ਼ਾ ਬੈੱਡਾਂ ਦੇ ਉੱਤੇ ਕਰਨ ਨੂੰ ਹੀ ਤਰਜੀਹ ਦਿਓ। ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਅੱਜ ਦਾ ਸਾਡਾ ਵਿਸ਼ਾ ਹੈ ਕਮਾਦ ਦੇ ਗੜੂਏ ਦੀ ਸਰਵਪੱਖੀ ਰੋਕਥਾਮ। ਤਾਂ ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦਿੱਤੀ ਹੈ ਡਾਕਟਰ ਯੁਵਰਾਜ ਸਿੰਘ ਜੀ ਨੇ, ਜੋ ਕਿ ਖੇਤਰੀ ਗੰਨਾ ਖੋਜ ਕੇਂਦਰ ਕਪੂਰਥਲਾ ਵਿਖੇ ਵਿਗਿਆਨੀ ਨੇ, ਤੇ ਇਹਨਾਂ ਨਾਲ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਵੇਖਦੇ ਹਾਂ।
ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਕਿ ਕਮਾਦ ਦੇ ਤਣੇ ਦਾ ਗੜੂਆ ਯਾਨੀ ਕਿ ਸਟੈਮ ਬੋਰਰ, ਉਹ ਕੀ ਹੈ, ਉਹਦੀ ਰੋਕਥਾਮ ਕਿਵੇਂ ਕਰਨੀ ਹੈ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਦਰਮਿਆਨ ਮਾਹਿਰ ਮੌਜੂਦ ਨੇ ਡਾਕਟਰ ਯੁਵਰਾਜ ਸਿੰਘ ਪਾਂਧਾ ਜੀ, ਜੋ ਕਿ ਕੀਟ ਵਿਗਿਆਨੀ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਜੋ ਰਿਸਰਚ ਸਟੇਸ਼ਨ ਹੈ, ਰੀਜਨਲ ਰਿਸਰਚ ਸਟੇਸ਼ਨ ਕਪੂਰਥਲਾ ਦੇ ਵਿੱਚ, ਉੱਥੇ ਆਪਣੀ ਸੇਵਾ ਨਿਭਾ ਰਹੇ ਨੇ। ਡਾਕਟਰ ਸਾਹਿਬ, ਕਮਾਦ ਦੀ ਫਸਲ ਦੇ ਜਿਹੜੇ ਮੁੱਖ ਕੀੜੇ ਹੈ ਉਹ ਕਿਹੜੇ-ਕਿਹੜੇ ਨੇ?
ਲੁਪਿੰਦਰ ਜੀ, ਜਿਹੜੀ ਕਮਾਦ ਦੀ ਫਸਲ ਹੈ ਇਹ ਤਕਰੀਬਨ ਸਾਲ ਦੀ ਫਸਲ ਹੈ ਅਤੇ ਇਹਦੇ ਵਿੱਚ ਤਕਰੀਬਨ ਮਾਰਚ ਤੋਂ ਬਾਅਦ ਅਪ੍ਰੈਲ ਤੋਂ ਅਸੀਂ ਗੱਲ ਕਰੀਏ ਤਾਂ ਅਕਤੂਬਰ ਤੱਕ ਅੱਠ ਨੌ ਮਹੀਨੇ ਇਹਦੇ ਉੱਪਰ ਕੀੜਿਆਂ ਦਾ ਹਮਲਾ ਰਹਿੰਦਾ ਹੈ। ਸਭ ਤੋਂ ਪਹਿਲਾਂ ਅਸੀਂ ਜਦੋਂ ਦੇਖਦੇ ਹਾਂ ਕਿ ਕਮਾਦ ਦੀ ਬਿਜਾਈ ਕਰਦੇ ਹਾਂ ਤਾਂ ਸਿਉਂਕ ਦਾ ਨੁਕਸਾਨ ਹੁੰਦਾ। ਤਕਰੀਬਨ ਡੇਢ ਕੁ ਮਹੀਨੇ ਬਾਅਦ ਅਸੀਂ ਦੇਖਦੇ ਹਾਂ ਅਗੇਤੀ ਫੋੜ ਦਾ ਗੜੂਆ, ਜਦੋਂ ਅਪ੍ਰੈਲ ਅੱਧ ਦਾ ਸਮਾਂ ਆਉਂਦਾ ਵੈ, ਉਦੋਂ ਅਗੇਤੀ ਫੋੜ ਦੇ ਗੜੂਏ ਦਾ ਨੁਕਸਾਨ ਜਿਹੜਾ ਵੈ ਉਹ ਹੋਣਾ ਸ਼ੁਰੂ ਹੋ ਜਾਂਦਾ ਵੈ। ਫਿਰ ਉਸ ਤੋਂ ਬਾਅਦ ਜਦੋਂ ਗਰਮੀ ਵੱਧਦੀ ਹੈ ਮਈ ਜੂਨ ਦੇ ਮਹੀਨੇ ਦੇ ਵਿੱਚ, ਉਦੋਂ ਨਾਲ ਦੀ ਨਾਲ ਟੌਪ ਬੋਰਰ ਦਾ ਅਟੈਕ ਵੀ ਆ ਜਾਂਦਾ, ਆਗ ਦੇ ਗੜੂਏ ਦਾ, ਅਤੇ ਨਾਲ ਦੀ ਨਾਲ ਰਸ ਚੂਸਣ ਵਾਲੇ ਜਿਹੜੇ ਕੀੜੇ ਨੇ ਉਹਨਾਂ ਦਾ ਵੀ ਅਟੈਕ ਜਿਹੜਾ ਵਾ ਹਮਲਾ ਹੋਣਾ ਸ਼ੁਰੂ ਹੋ ਜਾਂਦਾ। ਜਿਸ ਤਰ੍ਹਾਂ ਕਿ ਰਸ ਚੂਸਣ ਵਾਲੇ ਕੀੜਿਆਂ ਦੇ ਵਿੱਚ ਪਰਿੱਲਾ ਇੱਕ ਕੀੜਾ ਵਾ ਜਿਹਨੂੰ ਅਸੀਂ ਕਮਾਦ ਦਾ ਘੋੜਾ ਕਹਿੰਦੇ ਹਾਂ, ਜਾਂ ਬਲੈਕ ਬੱਗ ਜਾਂ ਜਿਹਨੂੰ ਅਸੀਂ ਕਾਲਾ ਖਟਮਲ ਕਹਿੰਦੇ ਹੈਗੇ ਆ, ਉਹ ਇੱਕ ਰਸ ਚੂਸਣ ਵਾਲਾ ਕਿਹੜਾ ਵਧੀਆ ਜਿਹੜਾ ਕਿ ਵੱਧ ਰਿਹਾ ਕੀੜਾ ਵਾ। ਅਤੇ ਤੀਸਰਾ ਜਿਹੜਾ ਇੱਕ ਜੂੰ ਹੁੰਦੀ ਹੈ ਬਹੁਤ ਬਰੀਕ ਜਿਹੜੀ ਕਿ ਬਰੂ ਤੋਂ ਆਉਂਦੀ ਹੈ, ਉਹ ਵੀ ਜਿਹੜਾ ਵੈ ਪੱਤਿਆਂ ਦੇ ਵਿੱਚ ਜਿਹੜਾ ਖੁਰਚ ਕੇ ਰਸ ਚੂਸਦੀ ਹੈ। ਅਤੇ ਇਸੇ ਤਰੀਕੇ ਨਾਲ ਚਿੱਟੀ ਮੱਖੀ ਹੈ, ਥਰਿਪ ਹੈ, ਇਹ ਜਿਹੜੇ ਰਸ ਚੂਸਣ ਵਾਲੇ ਕੀੜੇ ਨੇ ਇਹ ਗਰਮੀਆਂ ਦੇ ਵਿੱਚ ਖਾਸ ਕਰਕੇ ਮਈ ਜੂਨ ਦੇ ਵਿੱਚ ਮਹੀਨੇ ਦੇ ਵਿੱਚ ਇਹ ਨੁਕਸਾਨ ਕਰਦੇ। ਉਦੋਂ ਬਾਅਦ ਜਦੋਂ ਅਸੀਂ ਬਰਸਾਤਾਂ 'ਚ ਚਲੇ ਜਾਂਦੇ ਹਾਂ, ਜੁਲਾਈ ਦੇ ਵਿੱਚ, ਅਗਸਤ ਦੇ ਵਿੱਚ, ਉਦੋਂ ਆਗ ਦਾ ਗੜੂਆ ਫਿਰ ਵੱਧ ਜਾਂਦਾ ਅਤੇ ਨਾਲ ਦੀ ਨਾਲ ਜਿਹੜਾ ਸਟਾਕ ਬੋਰਰ ਹੈ, ਜਿਹੜਾ ਤਣੇ ਦਾ ਗੜੂਆ ਮੈਂ, ਉਹਦਾ ਨੁਕਸਾਨ ਜਿਹੜਾ ਵਾ ਜੁਲਾਈ ਤੋਂ ਤਕਰੀਬਨ ਅਕਤੂਬਰ ਤੱਕ ਰਹਿੰਦਾ ਵਾ। ਸੋ ਫਿਰ ਗੁਰਦਾਸਪੁਰ ਬੋਰਰ ਹੈ। ਇਹ ਜਿਹੜੇ ਗੜੂਏ ਨੇ ਖਾਸ ਕਰਕੇ ਇਹਨਾਂ ਦਾ ਨੁਕਸਾਨ ਜਿਹੜਾ ਹੈਗਾ ਵਾ, ਜੇ ਅਸੀਂ ਇਹਨਾਂ ਨੂੰ ਨਹੀਂ ਕੰਟਰੋਲ ਕਰਦੇ ਤਾਂ ਤਕਰੀਬਨ ਤੀਹ ਪਰਸੈਂਟ ਤੱਕ ਜਿਹੜਾ ਵਾ ਨੁਕਸਾਨ ਇਹ ਕਰ ਸਕਦੇ ਨੇ, ਜਿਹਨਾਂ ਝਾੜ ਘੱਟ ਜਾਂਦਾ ਵਾ ਅਤੇ ਨਾਲ ਦੀ ਨਾਲ ਜਿਹੜਾ ਫਸਲ ਦੇ ਵਿੱਚ ਜਿਹੜਾ ਅਸੀਂ ਰਸ ਹੈ ਉਹਦੀ ਜਿਹੜੀ ਕੁਆਲਿਟੀ ਘੱਟ ਜਾਂਦੀ ਹੈ, ਜਿਹੜਾ ਗੁੜ ਹੈ ਉਹ ਜਿਹੜਾ ਬਣਦਾ ਵਾ, ਖਾਸ ਕਰਕੇ ਜਿਹੜਾ ਪਰਿੱਲਾ ਵਾ ਜਦੋਂ ਉਹਦਾ ਅਟੈਕ ਵੱਧ ਹੋ ਜਾਂਦਾ ਉਹਦੀ ਗੁੜ ਦੀ ਕੁਆਲਿਟੀ ਘੱਟ ਜਾਂਦੀ ਹੈ। ਸੋ ਇਸ ਤਰ੍ਹਾਂ ਕੁਆਲਿਟੀ ਵੀ ਘੱਟਦੀ ਹੈ ਅਤੇ ਝਾੜ ਵੀ ਘੱਟਦਾ ਵਾ।
ਯੂਨੀਵਰਸਿਟੀ ਦੇ ਵੱਲੋਂ ਸਿਫਾਰਸ਼ਾਂ ਨੇ ਕਿ ਜਿਹੜਾ ਸਰਬਪੱਖੀ ਰੋਕਥਾਮ ਪ੍ਰਬੰਧਨ ਆ, ਇੰਟੈਗਰੇਟਿਡ ਪੈਸਟ ਮੈਨੇਜਮੈਂਟ ਅਸੀਂ ਕਰਨੀ ਆ, ਉਹਦੇ ਵਿੱਚ ਬਹੁਤ ਸਾਰੀਆਂ ਤਕਨੀਕਾਂ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀਆਂ।
ਉਹਨਾਂ ਤਕਨੀਕਾਂ ਤੱਕ ਪਹੁੰਚਣ ਤੋਂ ਪਹਿਲਾਂ ਕਿਸਾਨ ਨੂੰ ਇਹ ਕਿਵੇਂ ਪਤਾ ਲੱਗੇ ਕਿ ਮੇਰੀ ਫਸਲ ਤੇ ਕੀੜੇ ਦਾ ਹਮਲਾ ਹੋ ਗਿਆ ਤੇ ਨਿਸ਼ਾਨੀਆਂ ਕੀ ਕੀ ਨੇ?
ਜਦੋਂ ਅਸੀਂ ਬਿਜਾਈ ਪਲਾਂਟਿੰਗ ਕਰਦੇ ਹਾਂ, ਚਾਹੇ ਉਹ ਅਸੀਂ ਅੱਸੂ ਕੱਤੇ ਦੇ ਮਹੀਨੇ ਕਰਦੇ ਹਾਂ ਅਤੇ ਚਾਹੇ ਅਸੀਂ ਫਰਵਰੀ ਮਾਰਚ 'ਚ ਕਰਦੇ ਹਾਂ, ਜੇ ਪਹਿਲਾਂ ਹਮਲਾ ਸਿਉਂਕ ਦਾ ਹੁੰਦਾ ਵੈ, ਜਦੋਂ ਅਸੀਂ ਬਿਜਾਈ ਕਰਦੇ ਹਾਂ ਉਸ ਤੋਂ ਤੁਰੰਤ ਬਾਅਦ ਹੀ ਇਹਦੀਆਂ ਜਿਹੜੀਆਂ ਸਿਉਂਕ ਦੀ ਨਿਸ਼ਾਨੀਆਂ ਨੇ ਕਿ ਜੜ੍ਹਾਂ ਇਹ ਖਾ ਜਾਂਦੀ ਹੈ ਅਤੇ ਬੂਟਾ ਜਿਹੜਾ ਵਾ ਜੇ ਅਸੀਂ ਸੁੱਕ ਜਾਂਦਾ, ਉਹ ਅਸੀਂ ਪੱਟਾਂਗੇ ਤਾਂ ਸੌਖਾ ਹੀ ਪੁੱਟਿਆ ਜਾਂਦਾ।
ਜੀ।
ਅਤੇ ਜਦੋਂ ਅਸੀਂ ਅਗੇਤੀ ਫੋੜ ਦੇ ਗੜੂਏ ਦੀ ਗੱਲ ਕਰਦੇ ਹਾਂ, ਜੇ ਕੋਈ ਡੇਢ ਕੁ ਮਹੀਨੇ ਬਾਅਦ ਜਿਹੜਾ ਅਟੈਕ ਆਉਂਦਾ ਵੈ ਅੱਧ ਅਪ੍ਰੈਲ ਤੋਂ, ਉਹਦੀਆਂ ਨਿਸ਼ਾਨੀਆਂ ਨੇ ਕਿ ਜਿਹੜੀ ਫੁਟਾਰਾ ਹੁੰਦਾ ਵੈ, ਜਿਹੜੀ ਫੋਟ ਨਵੀਂ ਆਈ ਹੈ, ਉਹ ਫੋਟ ਨੂੰ ਇਹ ਨੁਕਸਾਨ ਕਰਦਾ। ਉਹ ਫੋਟ ਜਿਹੜੀ ਹੈ ਤੁਹਾਨੂੰ ਜਦੋਂ ਤੁਸੀਂ ਬੂਟਾ ਦੇਖੋਗੇ, ਡੇਢ ਦੋ ਫੁੱਟ ਦਾ ਬੂਟਾ, ਉਹਦੀ ਜਿਹੜੀ ਫੋਟ ਹੈ ਉਹ ਸੁੱਕੀ ਹੁੰਦੀ ਹੈ ਅਤੇ ਤੁਸੀਂ ਉਹਨੂੰ ਖਿੱਚੋਗੇ ਤਾਂ ਉਹ ਆਰਾਮ ਨਾਲ ਖਿੱਚੀ ਜਾਂਦੀ ਹੈਗੀ ਹੈ ਅਤੇ ਉਹਦੇ ਵਿੱਚ ਤੁਹਾਨੂੰ ਸੁੰਡੀ ਮਿਲ ਜਾਂਦੀ ਹੈ। ਸੋ ਇਸ ਤਰ੍ਹਾਂ ਉਸ ਤੋਂ ਬਾਅਦ ਜਦੋਂ ਗਰਮੀਆਂ ਮਈ ਜੂਨ ਦਾ ਮਹੀਨਾ ਆਉਂਦਾ, ਉਹਦੇ 'ਚ ਰਸ ਚੂਸਣ ਵਾਲੇ ਜਿਹੜੇ ਕੀੜੇ ਆ ਜਾਂਦੇ ਨੇ, ਉਹਦੇ ਵਿੱਚ ਜਿਸ ਤਰ੍ਹਾਂ ਮੈਂ ਕਾਲੇ ਖਟਮਲ ਦਾ ਜ਼ਿਕਰ ਕੀਤਾ ਜਾਂ ਪਰਿੱਲੇ ਦਾ ਜ਼ਿਕਰ ਕੀਤਾ, ਜਦੋਂ ਇਹ ਰਸ ਚੂਸਣ ਵਾਲੇ ਕੀੜੇ ਜਿਹੜੇ ਨੁਕਸਾਨ ਕਰਦੇ ਨੇ ਤਾਂ ਅਸੀਂ ਦੇਖਦੇ ਦੂਰੋਂ ਹੀ ਫਸਲ ਜਿਹੜੀ ਹੈ ਉਹ ਪਲੱਕਣ 'ਤੇ ਆ ਜਾਂਦੀ ਹੈ, ਪੀਲੇਪਣ 'ਤੇ। ਜਿਵੇਂ ਹੁਣ ਆਪਾਂ ਦੇਖ ਰਹੇ ਕਿ ਹਰੀ ਹੈ ਫਸਲ, ਲੇਕਿਨ ਜਦੋਂ ਇਹਨਾਂ ਰਸ ਚੂਸਣ ਵਾਲੇ ਕੀੜਿਆਂ ਦਾ ਅਟੈਕ ਹੁੰਦਾ ਤਾਂ ਪੱਤੇ ਜਿਹੜੇ ਪੀਲੇ ਪੈ ਜਾਂਦੇ ਨੇ ਅਤੇ ਦੌਗੀਆਂ ਦੇ ਵਿੱਚ ਖਾਸ ਕਰਕੇ ਕਈ ਵਾਰ ਹਮਲਾ ਦੇਖਣ ਨੂੰ ਮਿਲਦਾ ਵੈ। ਸੋ ਇਸ ਤਰ੍ਹਾਂ ਇਹ ਜਿਹੜੀਆਂ ਨਿਸ਼ਾਨੀਆਂ ਨੇ ਜਿਹਦੇ ਵਿੱਚ ਕਿ ਪਰਿੱਲਾ ਖਾਸ ਕਰਕੇ ਜਦੋਂ ਰਸ ਵੱਧ ਚੂਸਦਾ ਵਾ ਤਾਂ ਪੱਤੇ ਕਾਲੇ ਵੀ ਹੋ ਜਾਂਦੇ ਨੇ, ਪੱਤੇ ਕਾਲਸ 'ਤੇ ਆ ਜਾਂਦੇ ਨੇ ਅਤੇ ਉਹ ਇੰਨੇ ਕਾਲਸ 'ਤੇ ਆ ਜਾਂਦੇ ਨੇ ਕਈ ਵਾਰ ਉਹਨੂੰ ਪਸ਼ੂ ਵੀ ਨਹੀਂ ਖਾਂਦਾ।
ਜੀ। ਹੂੰ
ਸੋ ਇਸ ਤਰ੍ਹਾਂ ਉਸ ਤੋਂ ਬਾਅਦ ਜਦੋਂ ਆਗ ਦੇ ਗੜੂਆਂ ਦਾ ਵੀ ਨੁਕਸਾਨ ਹੋ ਜਾਂਦਾ ਤਾਂ ਜਿਹੜਾ ਆਗ ਦਾ ਗੜੂਆ ਵਾ ਇਹ ਇਹ ਵੀ ਜ਼ਿਆਦਾ ਤਕਰੀਬਨ ਅਪ੍ਰੈਲ ਤੋਂ ਲੈ ਕੇ ਗਾਹਾਂ ਅਕਤੂਬਰ ਤੱਕ ਵੀ ਨੁਕਸਾਨ ਕਰਦਾ, ਜੁਲਾਈ ਅਗਸਤ 'ਚ ਇਹਦਾ ਜਿਹੜਾ ਨੁਕਸਾਨ ਵੱਧ ਜਾਂਦਾ। ਆਗ ਦਾ ਗੜੂਆ ਜਿਹੜਾ ਵੈ ਜਦੋਂ ਇਹ ਨੁਕਸਾਨ ਕਰਦਾ ਵੈ ਤਾਂ ਜਿਹੜਾ ਆਗ ਹੈ, ਯਾਨੀ ਕਿ ਜਿਹੜਾ ਟੌਪ ਹੈ ਪਲਾਂਟ ਦਾ, ਉਹਦੇ ਵਿੱਚ ਜੇ ਅਸੀਂ ਧਿਆਨ ਮਾਰੀਏ ਤਾਂ ਜਿਹੜਾ ਸੈਂਟਰ ਵਾਲਾ ਪੱਤਾ ਹੈਗਾ ਵੈ ਉਹ ਸੁੱਕਣਾ ਸ਼ੁਰੂ ਹੋ ਜਾਂਦਾ ਅਤੇ ਜਿਹੜਾ ਪੱਤਾ ਵੈ ਯਾਨੀ ਕਿ ਗੋਭ ਦਾ ਪੱਤਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਸੁੱਕਣਾ ਸ਼ੁਰੂ ਹੋ ਜਾਂਦਾ ਸੈਂਟਰ ਵਾਲਾ।
ਹੂੰ
ਅਤੇ ਜੇ ਅਸੀਂ ਗੌਰ ਨਾਲ ਦੇਖੀਏ ਤਾਂ ਉਹ ਪੱਤੇ ਦੇ ਵਿੱਚ ਸਾਨੂੰ ਜਿਹੜੀਆਂ ਮੋਰੀਆਂ ਵੀ ਮਿਲਦੀਆਂ ਨੇ।
ਜੀ।
ਤੀਸਰਾ ਜਿਹੜਾ ਵੈ ਜਿਹੜਾ ਉਹ ਪੱਤੇ ਦੀ ਮਿਡਰਬ ਹੈਗੀ ਹੈ, ਉਹ ਅਗਲੇ ਸਿਰੇ 'ਤੇ ਆਪਾਂ ਧਿਆਨ ਨਾਲ ਦੇਖੀਏ ਤਾਂ ਤੁਹਾਨੂੰ ਚਿੱਟੇ ਰੰਗ ਦੀਆਂ ਜਾਂ ਲਾਲ ਰੰਗ ਦੀਆਂ ਥੋੜ੍ਹੀਆਂ ਥੋੜ੍ਹੀਆਂ ਧਾਰੀਆਂ ਮਿਲ ਜਾਣਗੀਆਂ।
ਹੂੰ ਹੂੰ
ਅਤੇ ਜਦੋਂ ਹਮਲਾ ਵੱਧ ਜਾਂਦਾ ਵੈ ਤਾਂ ਜਿਹੜਾ ਬੂਟੇ ਦੀ ਟੌਪ ਹੈਗੀ ਹੈ ਉਹਨੂੰ ਅਸੀਂ ਕਹਿੰਦੇ ਹਾਂ ਕਿ ਛਾਂਗੀ ਹੋ ਜਾਂਦੀ ਹੈ।
ਹੂੰ
ਛਾਂਗੀ ਹੋ ਜਾਂਦੀ ਮਤਲਬ ਕਿ ਉਹ ਜਿਵੇਂ ਝਾੜੂ ਹੁੰਦਾ ਇੱਦਾਂ ਜਿਹੜਾ ਵੈ ਉਹ ਬੰਚੀ ਟੌਪ ਬਣ ਜਾਂਦੀ ਹੈ।
ਹੂੰ ਹੂੰ
ਸੋ ਉਹ ਦੂਰੋਂ ਪਤਾ ਲੱਗ ਜਾਂਦਾ ਵੀ ਇੱਥੇ ਜਿਹੜਾ ਵਾ ਆਗ ਦੇ ਗੜੂਏ ਦਾ ਨੁਕਸਾਨ ਜਿਹੜਾ ਹੈਗਾ ਵਾ ਹੋ ਗਿਆ।
ਜੀ।
ਸੋ ਉਸ ਤੋਂ ਬਾਅਦ ਜਿਹੜਾ ਸਟਾਕ ਬੋਰਰ ਹੈ, ਜਿਹੜਾ ਤਣੇ ਦਾ ਗੜੂਆ ਵਾ, ਉਹਦੀ ਜਿਹੜੀ ਨਿਸ਼ਾਨੀ ਹੈ ਕਿ ਉਹ ਅੰਦਰ ਹੀ ਰਹਿੰਦਾ ਵਾ ਅਤੇ ਤਕਰੀਬਨ ਦੋ ਦੋ ਤਿੰਨ ਤਿੰਨ ਪੋਰੀਆਂ ਵੀ ਜਿਹੜੀਆਂ ਹੈਗੀਆਂ ਨੇ ਉਹ ਅੰਦਰ ਜਿਹੜਾ ਹੈਗਾ ਸੁਰੰਗ ਬਣਾ ਦਿੰਦਾ ਵਾ ਅਤੇ ਜਿੱਥੇ ਉਹਦਾ ਨੁਕਸਾਨ ਹੁੰਦਾ ਹੈ ਕਈ ਵਾਰ ਉੱਥੋਂ ਗੰਨਾ ਟੁੱਟ ਵੀ ਜਾਂਦਾ ਵਾ।
ਹੂੰ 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 ਜੀ।
ਸੋ ਇਸ ਤਰ੍ਹਾਂ ਜਿਹੜਾ ਵੈ ਇਹ ਜਿਹੜਾ ਸਟਾਕ ਬੋਰਰ ਹੈ ਇਹ ਜੁਲਾਈ, ਅਗਸਤ, ਸਤੰਬਰ, ਅਕਤੂਬਰ ਤੱਕ ਜਿਹੜਾ ਨੁਕਸਾਨ ਕਰਦਾ ਵੈ। ਗੁਰਦਾਸਪੁਰ ਬੋਰਰ ਹੈ, ਇਹਦਾ ਵੀ ਨੁਕਸਾਨ ਜਿਹੜਾ ਹੈਗਾ ਜਿੱਥੇ ਜ਼ਿਆਦਾ ਹੁੰਦਾ ਉੱਥੇ ਜਿਹੜਾ ਵਾ ਬੂਟਾ ਜਿਹੜਾ ਮੁਰਝਾਇਆ ਹੋਇਆ ਸਾਨੂੰ ਜਿਹੜਾ ਟੌਪ ਮੁਰਝਾਈ ਹੋਈ ਲੱਗਦੀ ਹੈਗੀ, ਜਿਹੜਾ ਇਹਦਾ ਜਿਹੜਾ ਪੰਜਵਾਂ ਪੱਤਾ ਹੁੰਦਾ ਹੈਗਾ ਵੈ ਉਹ ਸਾਨੂੰ ਜਿਹੜਾ ਹੈਗਾ ਵਾ ਮੁਰਝਾਇਆ ਹੋਇਆ ਮਿਲਦਾ ਹੈਗਾ ਵੈ।
ਜੀ ਜੀ।
ਸੋ ਇਸ ਤਰ੍ਹਾਂ ਇਹ ਨਿਸ਼ਾਨੀਆਂ ਹੈਗੀਆਂ ਨੇ ਜਿਹੜੀਆਂ ਕਿ ਸੌਖੀਆਂ ਹੀ ਪਛਾਣੀਆਂ ਜਾ ਸਕਦੀਆਂ ਨੇ।
ਆਪਾਂ ਗੱਲ ਕੀਤੀ ਸ਼ੁਰੂ ਦੇ ਵਿੱਚ, ਕਿਉਂਕਿ ਸਾਡੇ ਅੱਜ ਦਾ ਪ੍ਰੋਗਰਾਮ ਵਿਸ਼ਾ ਵੀ ਇਹੀ ਹੈ ਕਿ ਕਮਾਦ ਦੇ ਤਣੇ ਦਾ ਗੜੂਆ।
ਇਹਦੇ ਲਈ ਸਰਵਪੱਖੀ ਜਿਹੜਾ ਰੋਕਥਾਮ ਤਕਨੀਕ ਹੈ ਜਾਂ ਕਹੀਏ ਪ੍ਰਬੰਧਨ ਆ, ਬਹੁਤ ਸਾਰੀਆਂ ਤਕਨੀਕਾਂ ਦੀ ਸਿਫਾਰਿਸ਼ ਹੋਈ ਆ, ਜਿਹੜਾ ਟ੍ਰਾਈਕੋ ਕਾਰਡ ਵਿਧੀ ਹੈ ਉਹ ਕੀ ਹੈ?
ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਅਜੋਕੇ ਸਮੇਂ ਦੇ ਵਿੱਚ ਜਿਹੜੇ ਰਸਾਇਣ ਨੇ ਉਹਨਾਂ ਦੀ ਬੇਲੋੜੀ ਵਰਤੋਂ ਜਿਹੜੀ ਕਾਫੀ ਹੋ ਰਹੀ ਹੈ। ਜਿਹੜੇ ਗੈਰ ਰਸਾਇਣਿਕ ਤਰੀਕੇ ਨੇ, ਢੰਗ ਤਰੀਕੇ ਨੇ ਗੜੂਇਆਂ ਦੀ ਰੋਕਥਾਮ ਦੇ ਲਈ, ਉਹ ਬਹੁਤ ਜ਼ਰੂਰੀ ਹੈ ਕਿ ਕਿਸਾਨ ਵੀਰ ਉਹਨਾਂ ਬਾਰੇ ਜਾਣਕਾਰੀ ਰੱਖਣ ਅਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਸਮਝ ਕੇ ਸਹੀ ਜਿਹੜੀ ਵਿਧੀ ਆ ਉਹਨੂੰ ਅਪਣਾ ਕੇ ਉਹਦਾ ਫਾਇਦਾ ਉਠਾਉਣ।
ਜੀ।
ਅਤੇ ਯੂਨੀਵਰਸਿਟੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਗੜੂਇਆਂ ਦੀ ਜੈਵਿਕ ਰੋਕਥਾਮ ਦੇ ਲਈ ਟ੍ਰਾਈਕੋਗ੍ਰਾਮਾ ਇੱਕ ਮਿੱਤਰ ਕੀੜਾ ਵਾ, ਉਹਦੇ ਲਈ ਟ੍ਰਾਈਕੋ ਕਾਰਡ ਵਿਧੀ ਅਸੀਂ ਉਹਨੂੰ ਕਹਿੰਦੇ ਆ, ਉਹ ਸਿਫਾਰਿਸ਼ ਕੀਤੀ ਹੋਈ ਹੈ। ਜਿਹੜਾ ਇਹ ਟ੍ਰਾਈਕੋਗ੍ਰਾਮਾ, ਮੈਂ ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਇਹ ਇੱਕ ਮਿੱਤਰ ਕੀੜਾ ਵਾ।
ਹੂੰ।
ਇਹਦੀਆਂ ਦੋ ਕਿਸਮਾਂ ਨੇ, ਦੋ ਇਹਦੀਆਂ ਜਿਹੜੀਆਂ ਨੇ ਪ੍ਰਜਾਤੀਆਂ ਨੇ, ਇੱਕ ਟ੍ਰਾਈਕੋਗ੍ਰਾਮਾ ਕਾਈਲੋਨਿਸ ਹੈ, ਇੱਕ ਟ੍ਰਾਈਕੋਗ੍ਰਾਮਾ ਜੈਪੋਨਿਕਮ ਹੈ।
ਹੂੰ। ਜੀ।
ਸੋ ਇਹ ਇੱਕ ਬਹੁਤ ਛੋਟੀ ਭਰਿੰਡ ਟਾਈਪ ਅਸੀਂ ਕਹਿ ਸਕਦੇ ਹੈਗੇ, ਇੱਕ ਵਾਸਪ ਹੁੰਦਾ ਵਾ।
ਹੂੰ।
ਜੇ ਆਪਾਂ ਛੋਟੇ ਦੀ ਗੱਲ ਕਰੀਏ ਤਾਂ ਪੁਆਇੰਟ ਟੂ ਐਮ ਐਮ ਇਹਦਾ ਸਾਈਜ਼ ਹੁੰਦਾ।
ਜੀ।
ਅਤੇ ਇਹਦੀ ਜਿਹੜੀ ਮਾਦਾ ਹੁੰਦੀ ਹੈ, ਉਹ ਮਾਦਾ ਜਿਹੜੀ ਹੈ ਉਹ ਜਿਹੜੇ ਸਾਡੇ ਦੁਸ਼ਮਣ ਗੜੂਏ ਨੇ, ਉਹਨਾਂ ਦੁਸ਼ਮਣ ਗੜੂਇਆਂ ਦੇ ਆਂਡਿਆਂ ਦੇ ਵਿੱਚ ਆਪਣਾ ਆਂਡਾ ਦਿੰਦੀ ਹੈ।
ਹੂੰ। ਜੀ।
ਸੋ ਕਹਿਣ ਦਾ ਭਾਵ ਹੈ ਕਿ ਮੰਨ ਲਓ ਸਾਡਾ ਜਿਹੜਾ ਅਰਲੀ ਸ਼ੂਟ ਬੋਰਰ ਹੈ, ਅਗੇਤੀ ਫੋੜ ਦਾ ਗੜੂਆ ਹੈ, ਜਾਂ ਆਗ ਦਾ ਗੜੂਆ ਹੈ, ਜਾਂ ਸਟਾਕ ਬੋਰਰ ਹੈ, ਤਣੇ ਦਾ ਗੜੂਆ ਹੈ, ਇਹਨਾਂ ਦੇ ਜਿਹੜੇ ਪਤੰਗੇ ਨੇ, ਇਹਨਾਂ ਦੇ ਜਿਹੜੀ ਮਾਦਾ ਪਤੰਗਾ ਵਾ ਉਹ ਆਂਡੇ ਦਿੰਦੀ ਹੈ, ਤਕਰੀਬਨ ਤਿੰਨ ਸੌ ਚਾਰ ਸੌ ਤੱਕ ਆਂਡੇ ਦੇ ਦਿੰਦੀ ਹੈ। ਸੋ ਉਹ ਜੇ ਅਸੀਂ ਆਗ ਦੇ ਗੜੂਏ ਦੀ ਗੱਲ ਕਰੀਏ ਤਾਂ ਉਹ ਬਿਲਕੁਲ ਟੌਪ 'ਤੇ ਹੁੰਦਾ ਵਾ, ਜਿਹੜੇ ਉੱਪਰਲੇ ਪੱਤੇ ਹੁੰਦੇ ਉਹਨਾਂ 'ਤੇ ਆਂਡੇ ਦਿੰਦੀ ਹੈ ਅਤੇ ਇਹ ਬੈਚ 'ਚ ਆਂਡੇ ਦਿੰਦੀ ਹੈਗੀ ਹੈ, ਯਾਨੀ ਕਿ ਕਲਸਟਰ 'ਚ ਆਂਡੇ ਦਿੰਦੀ ਹੈਗੀ ਹੈ।
ਹੂੰ। ਹੂੰ।
ਸੋ ਕਿਤੇ ਜਿਹੜਾ ਹੈ ਪੰਜਾਹ ਦੇ ਤੇ, ਕਿਤੇ ਸੌ ਦੇ ਤੇ, ਕਿਤੇ ਇਸ ਤਰ੍ਹਾਂ ਜਿਹੜਾ ਹੈਗਾ ਤਿੰਨ ਸੌ ਚਾਰ ਸੌ ਤੱਕ ਆਂਡੇ, ਛੇ ਸੌ ਤੱਕ ਵੀ ਦੇ ਦਿੰਦੀ ਹੈਗੀ ਹੈ। ਸੋ ਗੰਨੇ ਦੇ ਵਿੱਚ, ਕਮਾਦ ਦੇ ਵਿੱਚ ਸਪਰੇਅ ਕਰਨੀ ਬੜੀ ਔਖੀ ਹੋ ਜਾਂਦੀ ਹੈ ਜਦੋਂ ਉਚਾਈ ਵੱਧ ਜਾਂਦੀ ਹੈ।
ਹੂੰ। ਜੀ।
ਸੋ ਉੱਥੇ ਇਹ ਜਿਹੜੇ ਕਿਸਾਨ ਵੀਰ ਨੇ ਇਸ ਤਕਨੀਕ ਦਾ ਲਾਹਾ ਲੈ ਸਕਦੇ ਨੇ। ਅਤੇ ਜਿੱਥੇ ਕਿ ਦਸ ਫੁੱਟ ਦਾ, ਅੱਠ ਫੁੱਟ ਦਾ ਗੰਨਾ ਹੋ ਗਿਆ ਕਮਾਦ ਦਾ, ਉੱਥੇ ਜਿਹੜਾ ਕਿ ਸਪਰੇਅ ਕਰਨੀ ਔਖੀ ਆ, ਉੱਥੇ ਇਹ ਮਿੱਤਰ ਕੀੜਾ ਪਹੁੰਚ ਜਾਂਦਾ।
ਹੂੰ। ਜੀ।
ਸੋ ਇਹ ਜਿਹੜੇ ਸਾਡੇ ਦੁਸ਼ਮਣ ਦੇ ਆਂਡੇ ਪੱਤੇ ਥੱਲੇ ਹੁੰਦੇ ਨੇ, ਸੋ ਉੱਥੇ ਹੀ ਅਸੀਂ ਜਿਹੜਾ ਇਹ ਟ੍ਰਾਈਕੋਗ੍ਰਾਮਾ ਜਿਹੜਾ ਸਾਡਾ ਮਿੱਤਰ ਕੀੜਾ ਵਾ, ਇਹਨੂੰ ਅਸੀਂ ਵਰਤਦੇ ਹੈਗੇ ਹਾਂ।
ਹੂੰ।
ਅਤੇ ਇਹ ਉਹਦੇ ਜਿਹੜੇ ਆਂਡਿਆਂ ਦੇ ਵਿੱਚ ਤਕਰੀਬਨ ਇੱਕ ਜਿਹੜੀ ਮਾਦਾ ਹੈਗੀ ਹੈ ਟ੍ਰਾਈਕੋਗ੍ਰਾਮਾ ਦੀ, ਇਹ ਸੌ ਆਂਡੇ ਵੀ ਜਿਹੜੇ ਕਵਰ ਕਰ ਲੈਂਦੀ ਹੈ, ਸੌ ਆਂਡਿਆਂ ਦੇ ਵਿੱਚ ਇਹ ਦੁਸ਼ਮਣ ਦੇ ਆਪਣਾ ਆਂਡਾ ਦੇ ਦਿੰਦੀ ਹੈ।
ਹੂੰ।
ਸੋ ਉਹਦੇ ਵਿੱਚੋਂ ਫਿਰ ਗੜੂਏ ਦਾ ਬੱਚਾ ਨਹੀਂ ਨਿਕਲਦਾ, ਉਹਦੇ ਵਿੱਚੋਂ ਸਾਡੇ ਮਿੱਤਰ ਕੀੜੇ ਦਾ ਬੱਚਾ ਨਿਕਲਦਾ, ਮਤਲਬ ਮਿੱਤਰ ਕੀੜਾ ਹੀ ਨਿਕਲਦਾ ਵਾ।
ਹੂੰ। ਹੂੰ ਹੂੰ ਹੂੰ। ਸੋ ਡਾਕਟਰ ਸਾਹਿਬ, ਇਹ ਤੁਸੀਂ ਦੱਸਿਆ ਵੀ ਆਪਾਂ ਜਿਹੜਾ ਟ੍ਰਾਈਕੋ ਕਾਰਡ ਵਿਧੀ ਹੈ ਕੀ ਹੈ, ਹੁਣ ਇਹਦੀ ਵਰਤੋਂ ਕਿਵੇਂ ਕਰਨੀ ਖੇਤ ਵਿੱਚ ਆਪਾਂ?
ਜਿਸ ਤਰ੍ਹਾਂ ਕਿ ਇਹ ਲੈਬੋਰਟਰੀਆਂ ਸਥਾਪਿਤ ਨੇ ਯੂਨੀਵਰਸਿਟੀ ਦੇ ਵਿੱਚ, ਕੀਟ ਵਿਗਿਆਨ ਵਿਭਾਗ ਦੇ ਵਿੱਚ ਵੀ ਬਾਇਓ ਕੰਟਰੋਲ ਦੀ ਲੈਬੋਰਟਰੀ ਹੈ, ਰੀਜਨਲ ਰਿਸਰਚ ਸਟੇਸ਼ਨ 'ਤੇ ਵੀ ਲੈਬੋਰਟਰੀਆਂ ਹੈਗੀਆਂ ਨੇ, ਮਿੱਲਾਂ ਦੇ ਵਿੱਚ ਵੀ ਲੈਬੋਰਟਰੀਆਂ ਨੇ।
ਹੂੰ।
ਅਤੇ ਉੱਥੋਂ ਜਿਹੜਾ ਵਾ ਇੱਕ ਕਾਰਡ ਮਿਲਦਾ ਵਾ ਦਸ ਸੈਂਟੀਮੀਟਰ ਬਾਈ ਪੰਦਰਾਂ ਸੈਂਟੀਮੀਟਰ ਦਾ।
ਹੂੰ।
ਤੇ ਸਾਡੇ ਇੱਥੇ ਕਪੂਰਥਲੇ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹੈਗੇ ਆ। ਉਹ ਕਾਰਡ ਦੇ ਉੱਪਰ ਜਿਹੜਾ ਵਾ ਤਕਰੀਬਨ ਵੀਹ ਹਜ਼ਾਰ ਆਂਡੇ ਲੱਗੇ ਹੁੰਦੇ ਨੇ ਕਰਸੈਰਾ ਦੇ, ਜਿਹੜੇ ਕਿ ਪਰਜੀਵੀ ਕਿਰਿਆ ਕੀਤੀ ਹੁੰਦੀ ਜਿਨ੍ਹਾਂ ਦੇ ਉੱਪਰ ਟ੍ਰਾਈਕੋਗ੍ਰਾਮਾ ਨੇ।
ਹੂੰ ਹੂੰ
ਸੋ ਟ੍ਰਾਈਕੋਗ੍ਰਾਮਾ ਦੁਆਰਾ ਪਰਜੀਵੀ ਕਿਰਿਆ ਕੀਤੇ ਹੋਏ ਸੱਤ ਦਿਨ ਪੁਰਾਣੇ ਜਿਹੜੇ ਕਰਸੈਰਾ ਦੇ ਆਂਡੇ ਨੇ, ਉਹ ਕਾਰਡ ਦੇ ਉੱਪਰ ਲੱਗੇ ਹੁੰਦੇ ਨੇ। ਉਹ ਜਿਹੜਾ ਕਾਰਡ ਹੈ ਦਸ ਬਾਈ ਪੰਦਰਾਂ ਸੈਂਟੀਮੀਟਰ ਦਾ, ਉਹਦੇ ਚਾਲੀ ਸਟ੍ਰਿਪਾਂ ਹੋ ਜਾਂਦੀਆਂ ਨੇ।
ਹੂੰ
ਉਹ ਚਾਲੀ ਸਟ੍ਰਿਪਾਂ ਜਿਹੜੀਆਂ ਹੈਗੀਆਂ ਨੇ, ਇੱਕ ਏਕੜ ਦੇ ਵਿੱਚ ਅਸੀਂ ਜਿਹੜਾ ਚਾਲੀ ਜਗ੍ਹਾ ਤੇ ਲਗਾ ਦਿੰਦੇ ਹਾਂ ਪੱਤੇ ਦੇ ਥੱਲੇ।
ਜੀ।
ਸੋ ਜੇ ਅਸੀਂ ਕਮਾਦ ਦੀ ਗੱਲ ਕਰੀਏ ਤਾਂ ਅਗੇਤੀ ਫੋੜ ਦੇ ਗੜੂਏ ਦੇ ਲਈ ਇਹ ਅੱਧ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਦਸ ਦਸ ਦਿਨ ਦੇ ਵਕਫੇ ਤੇ ਅਸੀਂ ਇਹ ਕਾਰਡ ਲਾਉਂਦੇ ਹਾਂ।
ਹੂੰ
ਤੇ ਇਹ ਜਿਹੜਾ ਸਮਾਂ ਜਿਹੜਾ ਹੈਗਾ ਵਾ, ਇਸ ਸਮੇਂ ਦੇ ਜਿਹੜਾ ਹੈਗਾ ਵਾ ਅਸੀਂ ਦੇਖਦੇ ਹਾਂ, ਕਿਉਂਕਿ ਜਦੋਂ ਅਸੀਂ ਪਲਾਂਟਿੰਗ ਕਰਦੇ ਉਦੋਂ ਅਸੀਂ ਕੈਮੀਕਲ ਪਾ ਦਿੰਦੇ ਹੈਗੇ, ਸਾਡੀ ਸਿਫਾਰਿਸ਼ ਹੈਗੀ ਆ। ਉਸ ਤੋਂ ਬਾਅਦ ਅਸੀਂ ਇਹ ਕਾਰਡ ਦੀ ਸਿਫਾਰਿਸ਼ ਹੈ।
ਹੂੰ ਹੂੰ
ਤੇ ਨਾਲ ਹੀ ਜੇ ਟੋਬਰ ਦਾ ਅਟੈਕ ਹੈਗਾ ਵਾ ਤਾਂ ਉਹਦੇ ਲਈ ਜਿਹੜਾ ਵਾ ਉਹਦੇ ਲਈ ਵੀ ਅਸੀਂ ਕਾਰਡ ਲਾਉਂਦੇ ਹਾਂ। ਉਹਦੇ ਲਈ ਜਿਹੜੀ ਸਪੀਸ਼ੀ ਜਿਹੜੀ ਹੈਗੀ ਆ, ਇਹ ਟ੍ਰਾਈਕੋਗ੍ਰਾਮਾ ਜਪੋਨਿਕਮ ਹੈਗੀ ਹੈ।
ਹੂੰ
ਸਪੀਸ਼ੀ ਦਾ ਫਰਕ ਹੈ, ਬਾਕੀ ਸਾਰਾ ਜਿਹੜਾ ਹੈਗਾ ਕਾਰਡ ਉਸ ਤਰ੍ਹਾਂ ਹੀ ਲਗਾਉਣਾ ਮੈਂ, ਉਸ ਤਰ੍ਹਾਂ ਹੀ ਸਟ੍ਰਿਪਾਂ ਲਗਾਉਣੀਆਂ ਹੈਗੀਆਂ ਨੇ ਸਟੈਪਲ ਦੇ ਨਾਲ ਜਿਹੜਾ ਪੱਤੇ ਦੇ ਥੱਲੇ।
ਹੂੰ ਹੂੰ
ਸੋ ਜਿਹੜਾ ਸਟਾਕ ਬੋਰਰ ਹੈਗਾ, ਉਹਦੇ ਲਈ ਜਿਹੜਾ ਹੈਗਾ ਵਾ ਅਸੀਂ ਜੂਨ ਤੋਂ ਬਾਅਦ ਜੁਲਾਈ, ਅਗਸਤ, ਸਤੰਬਰ, ਅਕਤੂਬਰ ਦੇ ਵਿੱਚ ਜਿਹੜਾ ਹੈਗਾ ਵਾ ਦਸ ਦਸ ਦਿਨ ਦੇ ਵਕਫੇ ਤੇ ਦਸ ਵਾਰ ਜਿਹੜਾ ਬਾਰਾਂ ਵਾਰ ਜਿਹੜਾ ਹੈ ਅਸੀਂ ਕਾਰਡ ਲਾਉਂਦੇ ਹਾਂ।
ਹੂੰ
ਸੋ ਇਸ ਤਰ੍ਹਾਂ ਅਸੀਂ ਇਹ ਗੜੂਇਆਂ ਦੇ ਲਈ ਜਿਹੜਾ ਵਾ ਇੱਕ ਏਕੜ ਦੇ ਵਿੱਚ ਚਾਲੀ ਜਗ੍ਹਾ ਦੇ ਉੱਪਰ ਸਟ੍ਰਿਪ ਲਗਾ ਕੇ ਟ੍ਰਾਈਕੋ ਕਾਰਡ ਦੀ ਜਿਹੜੀਆਂ ਸਟ੍ਰਿਪਾਂ ਬਣਾ ਕੇ ਉਹ ਅਸੀਂ ਉਹਦੇ ਵਿੱਚ ਮਿੱਤਰ ਕੀੜਾ ਆਪਣੇ ਆਪ ਨਿਕਲੂਗਾ, ਉਹਨੇ ਜਿਹੜਾ ਹੈ ਦੁਸ਼ਮਣ ਕੀੜੇ ਦੇ ਆਂਡਿਆਂ ਦੇ ਵਿੱਚ ਆਪਣਾ ਆਂਡਾ ਦੇ ਕੇ ਜਿਹੜਾ ਸਾਡੇ ਦੁਸ਼ਮਣ ਨੂੰ ਬਿਨਾਂ ਰਸਾਇਣਾਂ ਤੋਂ ਹੀ ਕੰਟਰੋਲ ਕਰ ਲੈਣਾ ਮੈਂ।
ਹੂੰ
ਸੋ ਇਹ ਜਿਹੜੇ ਟ੍ਰਾਈਕੋ ਕਾਰਡ ਹੈਗੇ ਨੇ, ਇਹ ਜਿਹੜੇ ਲੈਬੋਰਟਰੀਆਂ ਹੈਗੀਆਂ, ਇਹਨਾਂ ਦੇ ਵਿੱਚ ਜਦੋਂ ਵੀ ਸਾਡੇ ਅਟੈਕ ਸ਼ੁਰੂ ਹੁੰਦਾ ਵਾ ਮਿਲਣੇ ਸ਼ੁਰੂ ਹੋ ਜਾਂਦੇ ਨੇ ਤੇ ਕਿਸਾਨ ਵੀਰ ਤੁਰੰਤ ਸਾਡੇ ਨਾਲ ਸੰਪਰਕ ਕਰਕੇ ਵਿਗਿਆਨੀਆਂ ਦੇ ਨਾਲ ਜਿਹੜਾ ਵਾ ਇਹ ਚੀਜ਼ ਦਾ ਫਾਇਦਾ ਲੈ ਸਕਦੇ ਨੇ।
ਡਾਕਟਰ ਸਾਹਿਬ, ਤੁਸੀਂ ਬਹੁਤ ਹੀ ਵਧੀਆ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ।
ਕਮਾਦ ਦੀ ਫਸਲ ਸੰਬੰਧੀ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ ਜੀ ਨੇ ਵੀ ਹੋਰ ਜਾਣਕਾਰੀ ਦਿੱਤੀ ਹੈ, ਜੋ ਕਿ ਨਿਰਦੇਸ਼ਕ ਨੇ ਖੇਤਰੀ ਗੰਨਾ ਖੋਜ ਕੇਂਦਰ ਕਪੂਰਥਲਾ ਵਿਖੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਵੇਖਦੇ ਹਾਂ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਖੇਤਰੀ ਖੋਜ ਕੇਂਦਰ ਗੰਨਾ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸਥਾਪਿਤ ਕੀਤਾ ਗਿਆ ਹੈ। ਅੱਜ ਮੇਰੇ ਨਾਲ ਖੜੇ ਨੇ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ ਜੀ, ਜੋ ਕਿ ਡਾਇਰੈਕਟਰ ਨੇ ਖੇਤਰੀ ਖੋਜ ਕੇਂਦਰ ਗੰਨਾ ਜ਼ਿਲ੍ਹਾ ਕਪੂਰਥਲਾ ਦੇ। ਸੋ ਡਾਕਟਰ ਸਾਹਿਬ, ਜਿਵੇਂ ਕਿ ਇਹ ਸੈਂਟਰ ਬਹੁਤ ਲੰਬੇ ਸਮੇਂ ਤੋਂ ਇਸ ਜ਼ਿਲ੍ਹੇ ਦੇ ਵਿੱਚ ਸਥਾਪਿਤ ਹੈ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਕਿਸਾਨਾਂ ਨੂੰ ਗੰਨੇ ਦੀ ਫਸਲ ਦੇ ਬਾਰੇ ਨਵੀਆਂ ਤਕਨੀਕਾਂ ਦੇ ਬਾਰੇ ਜਾਣਕਾਰੀ ਦੇ ਰਿਹਾ ਹੈ।
ਜੀ ਜੀ ਜੀ
ਸੋ ਇਸ ਜਿਹੜਾ ਸੈਂਟਰ ਹੈ, ਇਸ ਤੋਂ ਇਲਾਵਾ ਇਹਦਾ ਹੋਰ ਕੀ ਮੰਤਵ ਹੈ?
ਸਰ, ਇਹ ਜੋ ਸੈਂਟਰ ਹੈ ਸਾਡਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਇਹ ਉੱਨੀ ਸੌ ਚੁਹੱਤਰ ਦੇ ਵਿੱਚ ਇਸਟੈਬਲਿਸ਼ ਹੋਇਆ ਸੀਗਾ। ਜਿਹੜਾ ਇਹ ਸਾਡਾ ਗੰਨੇ ਵਾਲਾ ਸੈਂਟਰ ਸੀਗਾ, ਇਹ ਸੀਗਾ ਗੰਨਾ ਖੋਜ ਕੇਂਦਰ ਗੜਾ ਫਾਰਮ ਜਲੰਧਰ।
ਜੀ।
ਉੱਥੋਂ ਇਹ ਸ਼ਿਫਟ ਹੋ ਕੇ ਲਾਡੋਵਾਲ, ਲਾਡੋਵਾਲ ਤੋਂ ਫਿਰ ਕਪੂਰਥਲੇ ਆ ਗਿਆ ਤੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਜਿੰਨੀ ਵੀ ਸਾਡੀ ਗੰਨੇ ਦੀ ਖੋਜ ਤੇ ਉਹਦੇ ਸੁਧਾਰ ਦੇ ਜਿਤਨੀ ਵੀ ਗਤੀਵਿਧੀਆਂ ਹੈ, ਉਹ ਅਸੀਂ ਇਸ ਸੈਂਟਰ ਤੋਂ ਹੀ ਕੈਟਰ ਕਰ ਰਹੇ ਹਾਂ। ਪੂਰੇ ਪੰਜਾਬ ਨੂੰ ਕਰਦੇ ਹਾਂ। ਨੈਸ਼ਨਲ, ਸਾਡੇ ਇੱਥੇ ਨੈਸ਼ਨਲ ਪ੍ਰੋਗਰਾਮ ਵੀ ਚੱਲਦਾ ਕਿ ਅਸੀਂ ਉੱਤਰੀ ਭਾਰਤ ਦਾ ਜਿਹੜਾ ਸਾਡਾ ਜ਼ੋਨ ਹੈ, ਨਾਰਥ ਵੈਸਟ ਜ਼ੋਨ, ਉੱਥੇ ਵੀ ਜਿਹੜੇ ਗੰਨੇ ਦੀਆਂ ਕਿਸਮਾਂ, ਸਿਫਾਰਸ਼ਾਂ ਜਾਂ ਜੋ ਵੀ ਇਹਦੀਆਂ ਟੈਕਨੋਲੋਜੀਜ਼ ਹੈਗੀਆਂ ਨੇ, ਅਸੀਂ ਉੱਥੇ ਵੀ ਸ਼ੇਅਰ ਕਰਦੇ ਹਾਂ। ਦੂਸਰਾ, ਸਾਡਾ ਜਿਹੜੇ ਬਾਕੀ ਫਸਲਾਂ ਨੇ, ਝੋਨਾ, ਕਣਕ, ਮੱਕੀ, ਬਰਸੀਮ, ਉਹਨਾਂ ਦਾ ਬੀਜ ਉਤਪਾਦਨ ਦਾ ਪ੍ਰੋਗਰਾਮ ਵੀ ਅਸੀਂ ਇੱਥੇ ਕਰਦੇ ਹਾਂ। ਖਾਸ ਕਰ ਕਿਉਂਕਿ ਗੰਨੇ ਦਾ ਇਹ ਸਾਡਾ ਮੇਨ ਸੈਂਟਰ ਹੈ ਪੰਜਾਬ ਦਾ, ਤੇ ਇੱਥੋਂ ਸਾਡੀਆਂ ਜਿਹੜੀਆਂ ਨਵੀਆਂ ਕਿਸਮਾਂ ਆਉਂਦੀਆਂ ਨੇ, ਉਹਨਾਂ ਦਾ ਸੁਧਰਿਆ ਹੋਇਆ ਬੀਜ ਜਾਂ ਉਹਦੀ ਕੋਈ ਪ੍ਰੋਡਕਸ਼ਨ ਪ੍ਰੋਟੈਕਸ਼ਨ ਦੀ ਜੋ ਟੈਕਨੋਲੋਜੀ ਹੈ, ਚਾਹੇ ਉਹ ਫਸਲ ਉਗਾਉਣ ਦੀ ਹੈ ਜਾਂ ਕੀੜੇ ਮਕੌੜੇ ਆਉਂਦੇ ਹੈ, ਬਿਮਾਰੀ ਆਉਂਦੀ ਹੈ, ਕਿਸੇ ਖਾਦ ਦੀ ਜਾਂ ਕਿਸੇ ਨਿਊਟ੍ਰੀਐਂਟ ਦੀ ਘਾਟ ਆਉਂਦੀ ਹੈ, ਤੇ ਉਹ ਅਸੀਂ ਸਮੇਂ ਸਿਰ ਕਿ ਆਪਣੇ ਕਿਸਾਨ ਵੀਰਾਂ ਨੂੰ, ਪਲੱਸ ਜਿਹੜੀ ਸਾਡੀ ਸ਼ੂਗਰ ਇੰਡਸਟਰੀ ਹੈ, ਜਿਹੜੀ ਖੰਡ ਮਿੱਲਾਂ ਨੇ, ਉਹਨਾਂ ਦੇ ਮੁਲਾਜ਼ਮਾਂ ਨੂੰ ਸਮੇਂ ਸਿਰ ਅਸੀਂ ਉਹਨਾਂ ਟੈਕਨੀਕਾਂ ਦੇ ਬਾਰੇ ਜਾਣੂ ਕਰਾਉਂਦੇ ਰਹਿੰਦੇ ਹਾਂ।
ਇਹ ਜਿਹੜੀਆਂ ਪ੍ਰੋਡਕਸ਼ਨ ਔਰ ਪ੍ਰੋਟੈਕਸ਼ਨ ਟੈਕਨੋਲੋਜੀ, ਇਹ ਕੀ ਕੀ ਹੈ?
ਸਭ ਤੋਂ ਪਹਿਲੀ ਗੱਲ ਹੁੰਦੀ ਹੈ ਪ੍ਰੋਡਕਸ਼ਨ ਦੀ ਕਿ ਅਸੀਂ ਉਹ ਕਿਹੜੇ ਤਰੀਕੇ, ਕਿਹੜੀ ਵਿਧੀਆਂ ਨੂੰ ਆਪਾਂ ਚੁਣੀਏ ਕਿ ਕਿਸਾਨ ਵੀਰ ਦੀ ਜਿਹੜੀ ਆ ਆਮਦਨ ਵਧੇ, ਉਹਦਾ ਝਾੜ ਵਧੇ, ਉਹਦੀ ਪੈਦਾਵਾਰ ਵਧੇ। ਤੇ ਜੇ ਮੈਂ ਗੰਨੇ ਦੀ ਗੱਲ ਕਰਦਾ ਤਾਂ ਉਹ ਤੋਂ ਸਭ ਤੋਂ ਪਹਿਲਾ ਪੁਆਇੰਟ ਆਉਂਦਾ ਹੈ ਕਿ ਕਿਸਮਾਂ, ਕਿ ਗੰਨਾ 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 ਨਹੀਂ ਹੈ, ਗੰਨੇ ਦੇ ਅੰਦਰ ਕਿਸਮਾਂ ਕਿਹੜੀਆਂ ਨੇ ਜਿਹੜੀਆਂ ਕਿ ਸੁਧਰੀਆਂ ਹੋਈਆਂ ਕਿਸਮਾਂ ਨੇ, ਉਹ ਕਿਹੜੀਆਂ ਕਿਸਮਾਂ ਨੇ, ਕਦੋਂ ਉਹ ਲੱਗਦੀਆਂ ਨੇ ਤੇ ਕਦੋਂ ਉਹ ਕੱਟੀਆਂ ਜਾਂਦੀਆਂ ਤੇ ਉਹ ਕਿਹੜੇ ਕਿਹੜੇ ਟਾਈਪ ਦੇ, ਕਿਹੜੇ ਕਿਹੜੇ ਗਰੁੱਪ ਦੀਆਂ ਕਿਸਮਾਂ ਨੇ।
ਹੂੰ
ਤੇ ਉੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਤੁਸੀਂ ਆਹ ਖੇਤ ਦੇਖ ਸਕਦੇ ਹੋ, ਆਹ ਬੋਰਡ ਲੱਗੇ ਹੋਏ ਹੈ। ਇਹ ਅੱਜ ਦੀ ਡੇਟ ਵਿੱਚ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਾਈਡ ਤੋਂ ਚੌਦਾਂ ਕਿਸਮਾਂ ਦੀ ਸਿਫਾਰਿਸ਼ ਕਰਦੇ ਹਾਂ ਗੰਨੇ ਦੀਆਂ। ਹੁਣ ਇੱਥੇ ਆਉਂਦਾ ਕਿ ਚੌਦਾਂ ਕਿਸਮਾਂ ਕਿਉਂ? ਕਿਉਂਕਿ ਜਿਹੜਾ ਗੰਨੇ ਦੀ ਜਿਹੜੀਆਂ ਕਿਸਮਾਂ ਨੇ, ਇਹਨਾਂ ਦਾ ਜਿਹੜਾ ਪੱਕਣ ਦਾ ਸਮਾਂ ਹੈ ਇਹ ਦੋ ਤਰ੍ਹਾਂ ਦਾ, ਇੱਕ ਹੁੰਦਾ ਅਗੇਤੀ ਪੱਕਣ ਵਾਲਾ ਤੇ ਦੂਜਾ ਹੁੰਦਾ ਦਰਮਿਆਨੀ ਪਛੇਤੀ ਪੱਕਣ ਵਾਲਾ। ਅਗੇਤੀ ਪੱਕਣ ਕਹਿਣ ਤੋਂ ਮੇਰਾ ਭਾਵ ਇਹ ਹੈ ਕਿ ਜਿਹੜੀ ਕਿਸਮ ਅਗਰ ਅਸੀਂ ਫਰਵਰੀ ਮਹੀਨੇ ਲਾ ਰਹੇ ਹਾਂ, ਮਾਰਚ ਮਹੀਨੇ ਲਾ ਰਹੇ ਹਾਂ, ਜਿਹੜੀ ਫਸਲ ਦਸ ਮਹੀਨੇ ਦੇ ਵਿੱਚ ਉਹਦੇ ਜੂਸ ਦੇ ਵਿੱਚ ਸਾਢੇ ਸੋਲਾਂ ਤੋਂ ਸਤਾਰਾਂ ਪਰਸੈਂਟ ਖੰਡ ਦੀ ਮਾਤਰਾ ਆ ਜਾਏ ਔਰ ਉਸ ਜੂਸ ਦੀ ਜਿਹੜੀ ਪਿਓਰਟੀ ਅੱਸੀ ਪਰਸੈਂਟ ਆ ਜਾਏ, ਉਹ ਅਗੇਤੀ ਪੱਕਣ ਵਾਲੀ ਕਿਸਮ ਹੋ ਗਈ। ਤੇ ਇਸੇ ਤਰ੍ਹਾਂ ਜਿਹੜੀ ਕਿਸਮ ਬਾਰਾਂ ਮਹੀਨੇ ਦੇ ਵਿੱਚ ਸਾਢੇ ਸੋਲਾਂ ਸਤਾਰਾਂ ਪਰਸੈਂਟ ਖੰਡ ਦੀ ਮਾਤਰਾ ਦੇ ਦੇਵੇ ਔਰ ਅੱਸੀ ਪਰਸੈਂਟ ਤੋਂ ਉਹਦੀ ਪਿਓਰਟੀ ਹੋਵੇ, ਉਹ ਦਰਮਿਆਨੇ ਗਰੁੱਪ 'ਚ ਆ ਜਾਂਦੇ। ਜੇ ਮੈਂ ਕਿਸਮਾਂ ਦੀ ਨਾਂ ਲੈਣਾ ਚਾਹੂੰਗਾ, ਜੇ ਅਗੇਤੀ ਕਿਸਮਾਂ ਦੀ ਗੱਲ ਕਰਦਾ ਤੇ ਸੀ ਓ ਪੀ ਬੀ ਪਚਾਨਵੇਂ, ਸੀ ਓ ਪੀ ਬੀ ਛਿਆਨਵੇਂ, ਸੀ ਓ ਇੱਕ ਸੌ ਅਠਾਰਾਂ, ਸੀ ਓ ਪੰਦਰਾਂ ਜ਼ੀਰੋ ਤੇਈ ਇਹ ਨਵੀਆਂ ਨੇ ਤੇ ਸੀ ਓ ਜੇ ਚੌਂਹਠ, ਸੀ ਓ ਜੇ ਪਚਾਸੀ ਇਹ ਸਾਡੀਆਂ ਪੁਰਾਣੀਆਂ ਕਿਸਮਾਂ ਨੇ। ਤੇ ਮੈਂ ਜੇ ਅਗਰ ਦਰਮਿਆਨੇ ਗਰੁੱਪ ਦੀ ਗੱਲ ਕਰਦਾ ਤਾਂ ਉਹਦੇ ਵਿੱਚ ਹੋ ਗਈ ਜਿੱਦਾਂ ਸੀ ਓ ਪੀ ਬੀ ਇਕਾਨਵੇਂ, ਸੀ ਓ ਪੀ ਬੀ ਤਰਿਆਨਵੇਂ, ਸੀ ਓ ਪੀ ਬੀ ਚੁਰਾਨਵੇਂ, ਸੀ ਓ ਪੀ ਬੀ ਅਠਾਨਵੇਂ, ਸੀ ਓ ਦੋ ਸੌ ਅਠੱਤੀ, ਸੀ ਓ ਜੇ ਅਠਾਸੀ ਇਹ ਦਰਮਿਆਨੀ ਪੱਕਣ ਵਾਲੀਆਂ ਨੇ। ਜੇ ਇਹਨਾਂ ਦੇ ਆਪਾਂ ਝਾੜ ਦੀ ਗੱਲ ਕਰਦੇ ਹਾਂ ਤਾਂ ਅਗਰ ਓਵਰਆਲ ਦੇਖਦੇ ਹਾਂ, ਇਹ ਸਵਾ ਤਿੰਨ ਸੌ ਕੁਆਂਟਲ ਤੋਂ ਲੈ ਕੇ ਔਸਤਨ ਸਵਾ ਚਾਰ ਸੌ ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਪੈਦਾਵਾਰ ਦਿੰਦੇ ਨੇ।
ਔਰ ਕਿਸਾਨ ਵੀਰਾਂ ਨੂੰ ਅਸੀਂ ਇੱਥੇ ਇਹ ਐਡਵਾਈਸ ਕਰਨਾ ਕਿ ਉਹ ਕਿਸਮ ਦੀ ਚੋਣ ਕਿਸਮ ਦੀ ਚੋਣ ਤੁਸੀਂ ਉਸ ਹਿਸਾਬ ਨਾਲ ਕਰਨੀ ਹੈ, ਕਿਉਂਕਿ ਜਿਹੜੀ ਗੰਨੇ ਦੇ ਆਪਾਂ ਪ੍ਰੋਡਕਸ਼ਨ ਦੀ ਗੱਲ ਕਰ ਰਹੇ ਹਾਂ, ਗੰਨੇ ਦੇ ਜਿਹੜੇ ਬਿਜਾਈ ਦੇ ਸਮੇਂ ਨਾ, ਉਹ ਵੀ ਦੋ ਹੈ।
ਹੂੰ
ਇੱਕ ਹੋ ਗਿਆ ਸਾਡਾ ਅੱਸੂ ਕੱਤੂ ਵਾਲਾ, ਜਿਹੜਾ ਕਿ ਸਤੰਬਰ ਅਕਤੂਬਰ ਦੇ ਵਿੱਚ ਹੁੰਦਾ, ਉਹ ਸਾਡਾ ਪੰਦਰਾਂ ਸਤੰਬਰ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ।
ਹੂੰ
ਔਰ ਦੂਸਰਾ ਜਿਹੜਾ ਹੁਣ ਸਮਾਂ, ਇਹ ਬਿਲਕੁਲ ਢੁਕਵਾਂ ਸਮਾਂ, ਇਹਨੂੰ ਬਹਾਰ ਰੁੱਤ ਦਾ ਗੰਨਾ ਵੀ ਕਹਿ ਲੈਂਦੇ ਹਾਂ, ਸਪਰਿੰਗ ਸੀਜ਼ਨ ਦਾ ਕਹਿ ਦਿੰਦੇ ਹਾਂ, ਜਿਹੜਾ ਕਿ ਪੰਦਰਾਂ ਫਰਵਰੀ ਤੋਂ ਸਟਾਰਟ ਹੋਇਆ, ਹੁਣ ਇਕੱਤੀ ਮਾਰਚ ਤੱਕ, ਪਲੱਸ ਮਾਈਨਸ ਪੰਜ ਸੱਤ ਦਿਨ ਮੌਸਮ ਦੇ ਹਿਸਾਬ ਨਾਲ। ਤੇ ਬਿਲਕੁਲ ਢੁਕਵਾਂ ਸਮਾਂ ਹੈ ਜੇ ਅਸੀਂ ਸਹੀ ਢੰਗ ਨਾਲ ਵੈਰਾਈਟੀ ਦਾ ਚੋਣ ਕਰਦੇ ਹਾਂ। ਜਿੱਦਾਂ ਕਿ ਸਾਡੇ ਪੁਰਾਣੇ ਰਿਵਾਇਤੀ ਢੰਗ ਨਾਲ ਲੋਕੀ ਖੇਤੀ ਕਰਦੇ ਸੀ ਗੰਨੇ ਦੀ, ਉਹ ਢਾਈ ਫੁੱਟ ਤੇ ਤਿੰਨ ਫੁੱਟ ਜਿਹੜੇ ਸਾਡੇ ਆਲੂਆਂ ਵਾਲੇ ਰੀਜਰ ਹੈਗੇ ਉਹਨਾਂ ਨਾਲ ਕਰਦੇ।
ਹੂੰ ਹੂੰ
ਪਰ ਅਸੀਂ ਹੁਣ ਇਹ ਐਡਵਾਈਜ਼ ਕਰਦੇ ਹਾਂ ਯੂਨੀਵਰਸਿਟੀ ਨੂੰ ਕਿ ਚੌੜੀ ਵਿਧੀ ਦੇ ਨਾਲ ਕਿ ਘੱਟੋ ਘੱਟ ਚਾਰ ਫੁੱਟ ਦੀ ਦੂਰੀ ਤੇ ਤੁਸੀਂ ਗੰਨੇ ਨੂੰ ਲਾਓ, ਤਾਂ ਕਿ ਉਹ ਚਾਰ ਫੁੱਟ ਤੋਂ ਜਿਹੜੀ ਸੂਰਜ ਦੀ ਲਾਈਟ ਹੈ, ਪਾਣੀ, ਹਵਾ, ਸਾਰੀ ਚੀਜ਼ ਉਹਨੂੰ ਚੰਗੀ ਤਰ੍ਹਾਂ ਮਿਲਦੀ ਹੈ।
ਹੂੰ
ਤੇ ਉਹ ਜਦੋਂ ਅਸੀਂ ਰਿਜਰ ਦੇ ਨਾਲ ਉਹਨੂੰ ਡੂੰਘੀ ਖਾਲੀ ਦੇ ਵਿੱਚ ਲਾਉਂਦੇ ਹਾਂ, ਗੰਨੇ 'ਚ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਕਿ ਗੰਨਾ ਡਿੱਗਦਾ, ਤਾਂ ਜਦੋਂ ਅਸੀਂ ਡੂੰਘਾ ਗੰਨਾ ਲਾਉਂਦੇ ਹਾਂ, ਉਹਨੂੰ ਮਿੱਟੀ ਚੰਗੀ ਲਾਉਂਦੇ ਹਾਂ ਔਰ ਸਮੇਂ ਸਿਰ ਬੁਣਾਈ ਕਰਦੇ ਹਾਂ, ਗੰਨਾ ਡਿੱਗਦਾ ਨਹੀਂ, ਤੇ ਉਸ ਕਰਕੇ ਸਾਡੇ ਜਿਹੜੇ ਝਾੜ ਹੈ ਉਹ ਚੰਗੇ ਆ ਜਾਂਦੇ ਆ।
ਹੂੰ
ਔਰ ਪਲੱਸ ਇੱਕ ਪ੍ਰੋਡਕਸ਼ਨ ਟੈਕਨੋਲੋਜੀ ਦਾ ਉਸ ਚਾਰ ਫੁੱਟ ਦਾ ਇਹ ਫਾਇਦਾ ਹੈ ਕਿ ਜਿਹੜੀ ਵਿੱਚ ਚਾਰ ਫੁੱਟ ਦੀ ਥਾਂ ਆਪਾਂ ਛੱਡਦੇ ਹਾਂ, ਉਹਦੇ 'ਚ ਅਸੀਂ ਰਲਵਾਂ ਫਸਲਾਂ ਲਾ ਸਕਦੇ ਹਾਂ, ਇੰਟਰਕ੍ਰੋਪਿੰਗ ਆਪਾਂ ਕਰ ਸਕਦੇ ਹਾਂ।
ਇੰਟਰਕ੍ਰੋਪਿੰਗ ਜੀ।
ਅਗਰ ਅਸੀਂ ਬਾਹਰ ਉਹਦੇ ਵਿੱਚ ਕਰਿਆ ਮੂੰਗੀ ਦੀ, ਮਾਂਹ ਦੀ, ਅਸੀਂ ਉਹਦੇ 'ਚ ਕਾਸ਼ਤ ਕਰਕੇ, ਤਾਂ ਕਿ ਉਸੀ ਖਾਦ ਪਾਣੀ ਨਾਲ ਸਾਡੀ ਉਹ ਫਸਲ ਪਚ ਜਾਂਦੀ ਹੈ, ਉਹ ਸਾਡਾ ਆਮਦਨ ਦੇ ਵਿੱਚ ਇਜ਼ਾਫਾ ਹੋ ਜਾਂਦਾ, ਔਰ ਜਿੰਨਾ ਕੁ ਇਜ਼ਾਫਾ ਹੁੰਦਾ ਉਹਦੇ ਨਾਲ ਸਾਡਾ ਬਾਕੀ ਦਾ ਗੰਨਾ ਸਾਲ ਭਰ ਦੀ ਫਸਲ ਪੱਕ ਜਾਂਦੀ ਹੈ। ਕਿਉਂਕਿ ਪ੍ਰੋਟੈਕਸ਼ਨ ਦੇ ਆਪਾਂ ਪਹਿਲੇ ਸੈਸ਼ਨ ਦੇ ਵਿੱਚ ਗੜੂਆਂ ਦੀ ਗੱਲ ਕਰ ਲਈ ਹੈ। ਇਹ ਤੋਂ ਸਭ ਤੋਂ ਪਹਿਲੀ ਪ੍ਰੋਟੈਕਸ਼ਨ ਆਉਂਦੀ ਹੈ ਕਿ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਨਦੀਨ, ਜਦੋਂ ਨਦੀਨ ਗੰਨੇ ਦੀ ਬਿਜਾਈ ਆਪਾਂ ਕਰਦੇ ਹਾਂ, ਨਦੀਨ ਆਉਂਦੇ ਆ, ਤਾਂ ਗੰਨੇ 'ਚ ਹਰ ਚੀਜ਼, ਚਾਹੇ ਉਹਦੇ ਨਦੀਨ ਹੋ ਜਾਣ, ਚਾਹੇ ਉਹਦੇ ਕੀੜੇ ਹੋ ਜਾਣ, ਚਾਹੇ ਉਹਦੀਆਂ ਬਿਮਾਰੀਆਂ ਹੋ ਜਾਣ, ਇਹ ਕਦੇ ਵੀ ਇਕੱਠੇ ਨਹੀਂ ਆਉਂਦੇ, ਇਹ ਕਿਸ਼ਤਾਂ ਦੇ ਵਿੱਚ ਆਉਂਦੇ ਆ।
ਹੂੰ ਜੀ। ਹੂੰ
ਜੇ ਸਪੋਜ਼ ਅਸੀਂ ਨਦੀਨਾਂ ਦੀ ਗੱਲ ਕਰਦੇ ਹਾਂ, ਪ੍ਰੋਟੈਕਸ਼ਨ ਦੀ ਗੱਲ ਕਰ ਰਹੇ ਹਾਂ, ਤੇ ਅਸੀਂ ਕਦੇ ਜਦੋਂ ਗੰਨੇ ਦੀ ਬਿਜਾਈ ਕਰਦੇ ਹਾਂ ਤੇ ਉਹਨਾਂ ਨੂੰ ਅਗਰ ਕੈਮੀਕਲ ਕੰਟਰੋਲ ਕਰਨਾ, ਜੇ ਗੋਡੀ ਤਾਂ ਹੁਣ ਹੁੰਦੀ ਨਹੀਂ, ਲੇਬਰ ਤੇ ਮਿਲਦੀ ਨਹੀਂ ਹੈਗੀ, ਅਸੀਂ ਜਦੋਂ ਕੈਮੀਕਲ ਕੰਟਰੋਲ ਕਰਦੇ ਹਾਂ ਉਹਦੇ ਦੋ ਮੈਥਡਸ ਹੈਗੇ। ਇੱਕ ਤਾਂ ਹੋ ਗਿਆ ਕਿ ਪ੍ਰੀ ਐਮਰਜੈਂਸ, ਇੱਕ ਹੋ ਗਿਆ ਪੋਸਟ ਐਮਰਜੈਂਸ।
ਹੂੰ
ਪ੍ਰੀ ਐਮਰਜੈਂਸ ਮੀਨਸ ਜੰਮਣ ਤੋਂ ਪਹਿਲਾਂ, ਪੋਸਟ ਮੀਨਸ ਜੰਮਣ ਤੋਂ ਬਾਅਦ।
ਹੂੰ ਹੂੰ
ਹੁਣ ਜੰਮਣ ਤੋਂ ਪਹਿਲਾਂ ਕਈ ਵਾਰ ਅਕਸਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਸਾਡੇ ਕਿਸਾਨ ਵੀਰ ਗਲਤੀ ਕਰ ਜਾਂਦੇ ਆ ਕਿ ਅਸੀਂ ਗੰਨੇ ਦੀ ਬਿਜਾਈ ਕਰ ਦਿੰਦੇ ਹਾਂ। ਹੁਣ ਜਦੋਂ ਅਸੀਂ ਬਿਜਾਈ ਕਰਦੇ ਹਾਂ, ਸਾਡੇ ਖੇਤ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਕਈ ਵਾਰ ਅਸੀਂ ਬੱਤਰ ਦੇ ਵਿੱਚ ਗੰਨਾ ਬੀਜਦੇ ਹਾਂ, ਕਈ ਵਾਰ ਸੁੱਕੇ 'ਚ ਬੀਜ ਕੇ ਪਾਣੀ ਲਾਉਂਦੇ ਹਾਂ। ਜੇ ਅਸੀਂ ਬੱਤਰ ਦੇ ਵਿੱਚ ਗੰਨਾ ਬੀਜ ਰਹੇ ਹਾਂ ਤਾਂ ਜੋ ਅਸੀਂ ਗੰਨੇ ਦੀ ਦਵਾਈਆਂ ਨਦੀਨਨਾਸ਼ਕਾਂ ਦੀ ਸਿਫਾਰਸ਼ ਕੀਤੀ ਹੋਈ ਹੈ, ਚਾਹੇ ਉਹ ਐਟਰਾਜਿਨ ਹੋ, ਚਾਹੇ ਮੈਟਰੀਬਿਊਜਨ ਹੋ, ਜਾਂ ਹੁਣ ਤਿੰਨ ਨਵੀਆਂ ਦਿੱਤੀਆਂ, ਟ੍ਰਿਸਕੇਲ ਦਿੱਤਾ, ਤ੍ਰਿਸ਼ਿਕ ਦਿੱਤਾ, ਸ਼ਿੰਟਕਾ ਦਿੱਤਾ, ਉਹਨਾਂ ਨੂੰ ਅਸੀਂ ਬਹੱਤਰ ਘੰਟੇ ਦੇ ਅੰਦਰ ਅੰਦਰ, ਪ੍ਰੀ ਐਮਰਜੈਂਸ ਵਾਲੇ ਬਹੱਤਰ ਦੇ ਵਿੱਚ ਬਹੱਤਰ ਘੰਟੇ ਦੇ ਅੰਦਰ ਅੰਦਰ ਸਪਰੇਅ ਕਰਨੀ ਹੈ। ਪਰ ਜਿਹੜੀ ਪੋਸਟ ਐਮਰਜੈਂਸ ਹੈ, ਜਦੋਂ ਨਦੀਨ ਜੰਮ ਕੇ ਆ ਜਾਂਦਾ, ਦੋ ਤੋਂ ਤਿੰਨ ਪੱਤੇ ਦੀ ਸਟੇਜ ਦੇ ਵਿੱਚ ਹੁੰਦਾ, ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਹੁਣ ਅਸੀਂ ਗੰਨੇ ਦੇ ਵਿੱਚ ਸਪਰੇਅ ਕੀਤਾ, ਨਦੀਨ ਸਾਰੇ ਮਰ ਗਏ, ਗੰਨਾ ਹਰਾ। ਹੁਣ ਅਸੀਂ ਗੋਡੀ ਪਾਉਂਗੇ, ਪਾਣੀ ਲਗਾਉਂਗੇ, ਖਾਦ ਪਾਉਂਗੇ ਤੇ ਗੰਨੇ ਨਾਲ ਉਹਦੇ ਪਲ ਜਾਣਾ।
ਡਾਕਟਰ ਸਾਹਿਬ, ਇਹ ਜਿਹੜਾ ਸੈਂਟਰ ਹੈ ਇਲਾਕੇ ਦੇ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਸੇਵਾਵਾਂ ਦੇ ਰਿਹਾ। ਤੁਸੀਂ ਦੱਸਿਆ ਕਿ ਤਕਨੀਕਾਂ ਵੀ ਦੇ ਰਹੇ ਹੋ, ਵੈਰਾਈਟੀਆਂ ਵੀ ਦੱਸਦੇ ਹੋ।
ਹੋਰ ਜਿਹੜਾ ਗੰਨੇ ਦਾ ਬੀਜ ਹੈ, ਕੀ ਉਹ ਵੀ ਤੁਸੀਂ ਇੱਥੋਂ ਕਿਸਾਨਾਂ ਨੂੰ ਉਪਲਬਧ ਕਰਾਉਂਦੇ ਹੋ?
ਜੀ ਬਿਲਕੁਲ ਸਰ। ਆਹ ਜਿਹੜੀਆਂ ਮੈਂ
ਉਹਦੇ ਲਈ ਕੀ ਸਮਾਂ ਹੈ, ਕਦੋਂ ਤੁਹਾਨੂੰ ਪਹੁੰਚ ਕਰਨ?
ਜਿਹੜੀਆਂ ਅਸੀਂ ਚੌਦਾਂ ਕਿਸਮਾਂ ਸਿਫਾਰਸ਼ ਕੀਤੀਆਂ, ਤੁਸੀਂ ਦੇਖ ਰਹੇ ਹੋ ਬੋਰਡ ਲੱਗੇ ਹੋਏ ਹੈ, ਇਹਨਾਂ ਚੌਦਾਂ ਕਿਸਮਾਂ ਦਾ ਅਸੀਂ ਕੀ ਹੈ ਕਿ ਬਰੀਡਰ ਸੀਡ ਤਿਆਰ ਕਰਦੇ ਹਾਂ, ਕਿਉਂਕਿ ਗੰਨੇ ਦੇ ਵਿੱਚ ਕੀ ਹੈ, ਸਾਡਾ ਥ੍ਰੀ ਟਾਇਰ ਸਿਸਟਮ ਚੱਲਦਾ।
ਜੀ ਜੀ ਜੀ। ਹੂੰ
ਬਰੀਡਰ ਸੀਡ ਆਪਾਂ ਤਿਆਰ ਕਰਦੇ ਹਾਂ, ਉਸ ਤੋਂ ਬਾਅਦ ਫਾਊਂਡੇਸ਼ਨ ਸੀਡ ਹੁੰਦਾ, ਫਿਰ ਸਰਟੀਫਾਈਡ ਸੀਡ ਹੁੰਦਾ।
ਹੂੰ ਹੂੰ ਹੂੰ
ਤੇ ਕਿਉਂਕਿ ਕੱਲਾ ਇੱਕ ਸਟੇਸ਼ਨ ਪੂਰੇ ਪੰਜਾਬ ਦਾ ਜਿਹੜਾ ਸਾਡਾ ਇੱਕ ਸਵਾ ਲੱਖ ਹੈਕਟੇਅਰ ਏਰੀਆ ਗੰਨਾ ਲੱਗਦਾ, ਉਹਦਾ ਬੀਜ ਰਿਪਲੇਸ ਨਹੀਂ ਕਰ ਸਕਦਾ, ਕਿਉਂਕਿ ਉਹਦੇ ਦੀਆਂ ਦੋ ਫਸਲਾਂ ਹੁੰਦੀਆਂ ਨੇ।
ਹੂੰ ਜੀ। ਹੂੰ
ਇੱਕ ਹੁੰਦੀ ਹੈ ਨਵੀਂ ਫਸਲ, ਬੀਜੜ ਫਸਲ ਜਿਹਨੂੰ ਕਹਿੰਦੇ ਆ, ਪਲਾਂਟ ਕ੍ਰੌਪ, ਦੂਜਾ ਹੁੰਦਾ ਲਹਿਰਾ, ਕੱਟਣ ਤੋਂ ਬਾਅਦ ਜਿਹੜੀ ਦੂਜੀ ਫਸਲ ਜਿਹਨੂੰ ਅਸੀਂ ਮੋਢੀ ਫਸਲ ਕਹਿ ਦਿੰਦੇ ਹਾਂ।
ਹੂੰ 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 ਜੀ। ਹੂੰ ਹੂੰ ਰੈਟੂਨਿੰਗ। ਹੂੰ
ਤੇ ਅਸੀਂ ਪੰਜਾਹ ਪਰਸੈਂਟ ਏਰੀਆ ਜਿਹੜਾ ਹੈਗਾ ਉਹ ਨਵਾਂ ਬੀਜਦੇ ਹਾਂ ਹਰ ਸਾਲ।
ਹੂੰ ਹੂੰ ਜੀ।
ਉਹਦੇ ਲਈ ਅਸੀਂ ਇਹਨਾਂ ਵੈਰਾਈਟੀਆਂ ਦਾ ਬੀਜ ਤਿਆਰ ਕੀਤਾ ਹੋਇਆ ਔਰ ਅਸੀਂ ਦੋਨਾਂ ਸੀਜ਼ਨ ਦੇ ਵਿੱਚ ਕਿਸਾਨ ਵੀਰਾਂ ਨੂੰ ਜਿਹੜਾ ਉਹ ਬਰੀਡਰ ਸੀਡ ਹੈ, ਕਿਸਾਨ ਵੀਰਾਂ ਨੂੰ ਔਰ ਸ਼ੂਗਰ ਇੰਡਸਟਰੀ ਨੂੰ ਅਸੀਂ ਉਹ ਬੀਜ ਦਿੰਦੇ ਹਾਂ।
ਹੂੰ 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 ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਸੈਂਟਰ ਦੇ ਵਿੱਚ ਪਹੁੰਚ ਕੇ ਆਪਣੀਆਂ ਮੁਸ਼ਕਲਾਂ ਤੇ ਆਪਣੇ ਜਿਹੜੇ ਤਜਰਬੇ ਡਾਕਟਰ ਸਾਹਿਬ ਨਾਲ ਸਾਂਝੇ ਕਰੋਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਕਮਾਦ ਦੇ ਸਫਲ ਕਿਸਾਨ ਸਰਦਾਰ ਚਰਨਜੀਤ ਸਿੰਘ, ਜੋ ਕਿ ਬੰਗਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਨੇ, ਇਹਨਾਂ ਨੇ ਵੀ ਖਾਸ ਜਾਣਕਾਰੀ ਦਿੱਤੀ ਹੈ ਤੇ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਵੇਖਦੇ ਹਾਂ।
ਇਸੇ ਲੜੀ ਦੇ ਤਹਿਤ ਮੇਰੇ ਨਾਲ ਉਦਮੀ ਕਿਸਾਨ ਜੁੜੇ ਨੇ ਸ਼੍ਰੀ ਚਰਨਜੀਤ ਸਿੰਘ ਜੀ ਝੱਜ, ਜੋ ਕਿ ਪਿੰਡ ਗਹਿਲ ਮਜਾਰੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਬਲਾਕ ਬੰਗਾ ਦੇ ਵਿੱਚ ਇਹ ਪਿੰਡ ਪੈਂਦਾ। ਚਰਨਜੀਤ ਸਿੰਘ ਜੀ, ਕਿੰਨੇ ਕੁ ਰਕਬੇ ਵਿੱਚ ਤੁਸੀਂ ਖੇਤੀ ਕਰਦੇ ਹੋ ਔਰ ਗੰਨੇ ਹੇਠ ਕਿੰਨਾ ਰਕਬਾ?
ਮੈਂ ਪੈਂਹਠ ਖੇਤ ਮੇਰੇ ਕੋਲ ਗੰਨੇ ਦੇ ਇਸ ਟਾਈਮ, ਜਿਹਦੇ ਵਿੱਚ ਇਹਨਾਂ ਦੀਆਂ ਦਿੱਤੀਆਂ ਵੈਰਾਈਟੀਆਂ ਪਚਾਨਵੇਂ, ਛਿਆਨਵੇਂ, ਬਾਨਵੇਂ ਅਤੇ ਪੰਦਰਾਂ ਜ਼ੀਰੋ ਤੇਈ, ਪਚਾਸੀ, ਇੱਕ ਸੌ ਅਠਾਰਾਂ, ਇਹ ਵੈਰਾਈਟੀਆਂ ਮੈਂ ਜ਼ਿਆਦਾ, ਕਿਉਂਕਿ ਗੁੜ ਲਈ ਅਠਾਰਾਂ, ਪਚਾਸੀ ਅਤੇ ਬਾਨਵੇਂ, ਇਹ ਵੈਰਾਈਟੀਆਂ ਗੁੜ ਲਈ ਆ, ਦੂਜੀਆਂ ਵੈਰਾਈਟੀਆਂ ਮਿਲ ਲਈ ਆ।
ਜੀ। ਹੂੰ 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 ਹੂੰ
ਅਤੇ ਹੁਣ ਵੀ ਇਹਨਾਂ ਤੋਂ ਪਿਛਲੇ ਸਾਲ ਮੈਂ ਥੋੜ੍ਹਾ ਲੈ ਕੇ ਗਿਆ ਸੀ ਸੀਡ ਅਤੇ ਉਹਨੂੰ ਵੀ ਅੱਗੇ ਵਧਾ ਰਹੇ ਹਾਂ। ਅਤੇ ਆਪਾਂ ਹਾਂ, ਮੇਰੇ ਇਲਾਕੇ ਦੇ ਜਿਹੜੇ ਕਿਸਾਨ ਆ, ਉਹਨਾਂ ਨੂੰ ਆਪਾਂ ਫਿਰ ਉਹ ਸੀਡ ਥੋੜ੍ਹਾ ਥੋੜ੍ਹਾ ਦਿੰਦੇ ਰਹੀਦਾ।
ਮਾਹਿਰਾਂ ਦੇ ਵੱਲੋਂ ਜਿਹੜੇ ਬਿਜਾਈ ਦੇ ਢੰਗ ਨੇ, ਅਲੱਗ-ਅਲੱਗ ਢੰਗ ਜਿਹੜੇ ਸਿਫਾਰਿਸ਼ ਕੀਤੀ ਗਏ ਔਰ ਦੂਰੀ ਵੀ ਜਿਹੜੀ ਅਲੱਗ-ਅਲੱਗ, ਤੁਸੀਂ ਕਿਸ ਦੂਰੀ ਤੇ ਖੇਤੀ ਕਰਦੇ ਹੋ ਤੇ ਮਸ਼ੀਨਰੀ ਕਿਹੜੀ-ਕਿਹੜੀ ਯੂਜ਼ ਕਰਦੇ ਹੋ?
ਮੈਂ ਗੰਨਾ ਜਿਹੜਾ ਪੰਜ ਫੁੱਟ 'ਤੇ ਲਾ ਰਿਹਾ, ਪੰਜ ਫੁੱਟ 'ਤੇ ਦੋ ਲਾਈਨਾਂ ਲਾ ਰਿਹਾ ਅਤੇ ਉਹਦੇ ਵਿੱਚ ਪੰਜ ਫੁੱਟ ਦਾ ਫਾਸਲਾ ਹੁੰਦਾ।
ਜੀ। ਹੂੰ ਹੂੰ
ਛੋਟਾ ਟਰੈਕਟਰ ਰੱਖਿਆ, ਉਹਦੇ ਨਾਲ ਵਿੱਚ ਉਹਦੀ ਗੋਡੀ ਕਰਦੇ ਰਹਿੰਦੇ ਹਾਂ ਅਤੇ ਨਦੀਨਾਂ ਤੋਂ ਮੁਕਤ ਰੱਖੀਦਾ ਗੰਨੇ ਨੂੰ ਅਤੇ ਉਹਦੇ ਨਾਲ ਹੀ ਮਿੱਟੀ ਚਾੜ੍ਹੀ ਦੀ।
ਹੂੰ
ਗੰਨਾ ਬੰਨ੍ਹ ਕੇ ਵੀ ਅਸੀਂ ਮਿੱਟੀ ਚਾੜ੍ਹਦੇ ਹਾਂ, ਕਿਉਂਕਿ ਉਹ ਟਰੈਕਟਰ ਪੰਜ ਫੁੱਟ ਦੇ ਵਿੱਚ ਵਿੱਚ ਚੱਲ ਜਾਂਦਾ ਅਤੇ ਉਹਦੇ ਨਾਲ ਗੰਨੇ ਨੂੰ ਮਿੱਟੀ ਜ਼ਿਆਦਾ ਲੱਗਦੀ ਹੈ, ਡਿੱਗਦਾ ਗੰਨਾ ਘੱਟ ਆ।
ਹੂੰ ਤੁਸੀਂ ਇਹ ਕਣਕ ਝੋਨੇ ਨੂੰ ਛੱਡ ਕੇ ਫਸਲੀ ਚੱਕਰ ਬਦਲਣ ਵੱਲ ਕਦੋਂ ਸੋਚਿਆ ਤੇ ਇਹਦਾ ਕੀ ਫਾਇਦਾ ਹੋਇਆ?
ਇਹਨੂੰ ਮੀਂਹ ਪੈ ਜਾਏ, ਹਨੇਰੀ ਆ ਜਾਏ, ਕਿਤੇ ਗੜੇ ਵੀ ਪੈ ਜਾਣ, ਤਾਂ ਵੀ ਇਹ ਸਾਨੂੰ ਮਤਲਬ ਮੁਨਾਫਾ ਦੇ ਜਾਂਦੀ ਹੈ।
ਹੂੰ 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 ਹੂੰ
ਅਤੇ ਦੂਏ ਨੰਬਰ 'ਤੇ ਇਹ ਆ ਵੀ ਜੇ ਚਾਰ ਸੌ ਕੁਇੰਟਲ ਤੋਂ ਉੱਪਰ ਤੁਹਾਡਾ ਗੰਨਾ ਨਿਕਲਦਾ ਆ ਤਾਂ ਤੁਸੀਂ ਕਣਕ ਝੋਨੇ ਨਾਲੋਂ ਫਾਇਦੇ 'ਚ ਆ।
ਹੂੰ ਤੁਸੀਂ ਗੰਨਾ ਮਿੱਲਾਂ ਦੇ ਵਿੱਚ ਭੇਜਦੇ ਹੋ ਜਾਂ ਕੋਈ ਹੋਰ ਵੀ ਪ੍ਰੋਡਕਟ ਇੱਥੋਂ ਤਿਆਰ ਕਰਦੇ ਹੋ?
ਦੇਖੋ, ਕੁਛ ਗੰਨਾ ਜਿਹੜਾ ਜਿਹਦਾ ਗੁੜ ਨਹੀਂ ਬਣਦਾ ਜਿਹਨਾਂ ਵਰਾਇਟੀਆਂ ਦਾ, ਉਹ ਅਸੀਂ ਮਿੱਲ 'ਚ ਲੈ ਕੇ ਜਾਂਦੇ ਹਾਂ।
ਹੂੰ ਹੂੰ
ਅਤੇ ਕੁਛ ਗੰਨਾ ਅਸੀਂ ਸੀਡ ਤਿਆਰ ਕਰਦੇ ਹਾਂ, ਕੁਛ ਗੰਨਾ ਅਸੀਂ ਜਿਹੜਾ ਆ ਉਹ ਉੱਥੇ ਆਪਣੇ ਘਲਾੜ ਲਾਏ ਆ ਵੇਲਣਾ, ਉਹਦੇ 'ਤੇ ਅਸੀਂ ਗੁੜ ਤਿਆਰ ਕਰਦੇ ਹਾਂ, ਦੇਸੀ ਖੰਡ ਵੀ ਤਿਆਰ ਕਰਦੇ ਹਾਂ, ਸ਼ੱਕਰ ਵੀ ਤਿਆਰ ਕਰਦੇ ਹਾਂ, ਇੱਕ ਮਸਾਲੇ ਵਾਲਾ ਗੁੜ ਵੀ ਤਿਆਰ ਕਰਦੇ ਹਾਂ।
ਹੂੰ ਹੂੰ
ਚਾਰ ਤਰ੍ਹਾਂ ਦਾ ਅਸੀਂ ਉੱਥੇ ਗੁੜ ਮਤਲਬ ਕਰਦੇ ਹਾਂ ਤਿਆਰ।
ਹੂੰ। ਗੰਨੇ ਦੀ ਫਸਲ ਵਿੱਚ ਆਪਾਂ ਨੂੰ ਕੀ ਕੀ ਚੁਣੌਤੀਆਂ ਆਉਂਦੀਆਂ, ਮੁਸ਼ਕਲਾਂ ਕੀ ਕੀ ਆਉਂਦੀਆਂ?
ਦੇਖੋ, ਕੋਈ ਵੀ ਕੰਮ ਕਰ ਲਓ, ਕਰ ਲਾਪੋ, ਕੋਈ ਮੁਸ਼ਕਲ ਨਹੀਂ ਹੈਗੀ।
ਹੂੰ ਹੂੰ
ਪਹਿਲਾਂ ਤੁਹਾਨੂੰ ਕੋਈ ਵੀ ਕੰਮ ਆ ਉਹ ਤੁਹਾਨੂੰ ਮੁਸ਼ਕਲ ਦੀਦੀ ਆ, ਉਹ ਤੁਹਾਨੂੰ ਇੱਦਾਂ ਦੀਦਾ ਵੀ ਮੈਂ ਇਹ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਜਦੋਂ ਤੁਸੀਂ ਉਸ ਕੰਮ ਨੂੰ ਲੱਗ ਪਏ ਆ, ਤੁਹਾਨੂੰ ਉਹ ਮੁਸ਼ਕਲ ਨਹੀਂ ਦੀਦੂਗੀ, ਤੁਹਾਨੂੰ ਇਹ ਹੋਊਗਾ ਵੀ ਮੈਂ ਤਾਂ ਇਹਨੂੰ ਸੌਖਾ ਹੀ ਕਰ ਲਿਆ।
ਹੂੰ ਹੂੰ। ਤੁਸੀਂ ਦੱਸਿਆ ਕਿ ਤੁਸੀਂ ਪੰਜ ਫੁੱਟ ਤੇ ਜਿਹੜੀ ਗੰਨੇ ਦੀ ਬਿਜਾਈ ਕਰਦੇ ਹੋ, ਵਿਚਲੀ ਜਗ੍ਹਾ ਖਾਲੀ ਹੈ, ਉੱਥੇ ਕੋਈ ਅੰਤਰ ਫਸਲ ਲੈਂਦੇ ਹੋ ਜਾਂ ਖਾਲੀ ਛੱਡਦੇ ਹੋ?
ਜਿੱਦਾਂ ਅਸੀਂ ਸਤੰਬਰ ਵਿੱਚ ਬੀਜਦੇ ਹਾਂ ਗੰਨਾ, ਮੱਕੀ ਵੱਢ ਕੇ ਸਤੰਬਰ 'ਚ ਬੀਜ ਦਿੰਦੇ ਹਾਂ, ਉਹਦੇ ਵਿੱਚ ਕੋਈ ਮਟਰ ਲਾ ਲਏ ਜਾਂ ਕੋਈ ਹੋਰ ਫਸਲ ਲਾ ਲਈ, ਜਾਂ ਫਿਰ ਅਸੀਂ ਅਕਤੂਬਰ ਦੇ ਵਿੱਚ ਗੰਨਾ ਬਿਜਾਈ ਕੀਤੀ ਆ, ਉਹਦੇ ਵਿੱਚ ਕਣਕ ਬੀਜ ਸਕਦੇ ਹਾਂ, ਸਰ੍ਹੋਂ ਬੀਜ ਸਕਦੇ ਹਾਂ।
ਹੂੰ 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 ਹੂੰ
ਜਿਹੜੀ ਮਾਰਚ ਵਿੱਚ ਆ ਜਾਂ ਫਰਵਰੀ 'ਚ ਆ, ਉਹਦੇ ਵਿੱਚ ਕੋਈ ਫਸਲ ਨਹੀਂ ਬੀਜਦੇ, ਉਹ ਸਿੱਧੀ ਅਸੀਂ ਮਤਲਬ ਇੱਦਾਂ ਹੀ ਰਹਿਣ ਦਿੰਦੇ ਹਾਂ।
ਹੂੰ ਉੱਦਾਂ ਰਹਿਣ ਦਿੰਦੇ ਆ।
ਹਾਂ,
ਸੋ ਚਰਨਜੀਤ ਸਿੰਘ ਝੱਜ ਜੀ, ਬਹੁਤ ਸਾਰੇ ਕਿਸਾਨ ਤੁਹਾਨੂੰ DD Punjabi ਤੇ ਦੇਖ ਰਹੇ ਨੇ ਔਰ ਨੌਜਵਾਨ ਪੀੜ੍ਹੀ ਵੀ ਤੁਹਾਨੂੰ ਸੁਣ ਰਹੀ ਆ। ਜੋ ਸਾਡੇ ਦਰਸ਼ਕ ਜੁੜੇ ਨੇ, ਜੋ ਕਿਸਾਨ ਜੁੜੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਦੇਣਾ ਚਾਹੋਗੇ ਅੱਜ ਦੇ ਸਮੇਂ ਦੇ ਵਿੱਚ ਖੇਤੀ ਦੇ ਬਾਰੇ?
ਦੇਖੋ, ਕੰਮ ਤੁਸੀਂ ਇੱਥੇ ਰਹਿ ਕੇ ਵੀ ਕਰ ਸਕਦੇ ਆ, ਬਾਹਰ ਜਾ ਕੇ ਵੀ ਕਰਦੇ ਆ।
ਹੂੰ ਹੂੰ
ਹੁਣ ਮੈਂ ਕਹਿੰਦਾ ਵੀ ਕਈ ਜੇ ਜਿਹੜੇ ਮੰਨ ਲਓ ਇਹਦੇ ਨਾਲ ਹੀ ਆ ਖੇਤੀਬਾੜੀ ਦੇ ਡੈਰੀ ਦਾ ਧੰਦਾ ਵੀ, ਤੁਸੀਂ ਇੱਥੇ ਆਪਣੀਆਂ ਗਾਈਆਂ ਦਾ ਗੋਹਾ ਨਹੀਂ ਉਠਾ ਸਕਦੇ, ਪਸ਼ੂਆਂ ਦਾ, ਜਾ ਕੇ ਗੋਰਿਆਂ ਦੀਆਂ ਗਾਈਆਂ ਦੇ ਗੋਹੇ ਚੁੱਕਦੇ ਆ।
ਹੂੰ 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 ਹੂੰ
ਮਤਲਬ ਮੈਂ ਕਹਿੰਦਾ ਵੀ ਇੱਥੇ ਹੀ ਤੁਸੀਂ ਡੈਰੀ ਫਾਰਮ ਬਣਾ ਲਓ।
ਹੂੰ
ਜੇ ਕੋਈ ਪੰਦਰਾਂ ਵੀਹ ਗਾਈਆਂ ਦਾ ਡੈਰੀ ਫਾਰਮ ਬਣਾ ਲਊਗਾ, ਇੱਕ ਬੰਦਾ ਕੰਮ ਕਰ ਸਕਦਾ।
ਹੂੰ ਹੂੰ
ਉਹ ਜਿਵੇਂ ਇਟਲੀ ਜਾਂ ਹੋਰ ਮੁਲਕਾਂ ਦੇ ਵਿੱਚ ਜਿਹੜਾ ਲੇਬਰ ਕਰਦਾ, ਉਨੇ ਪੈਸੇ ਇੱਥੇ ਕਮਾ ਸਕਦਾ।
ਹੂੰ। ਸੋ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਵਡਮੁੱਲੀ ਜਾਣਕਾਰੀ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਉਮੀਦ ਕਰਦੇ ਹਾਂ ਸਾਡਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।